ਬਿਲਕੁਲ ਜੀ, ਅਸੀਂ ਸੀ ਲਾਈਫ ਦੇ ਆਫਿਸ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਨਸ਼ਾ ਛਡਾਉਣ ਦਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਲੋਕ ਆਪਣੇ ਘਰਾਂ ਤੋਂ ਉੱਠ ਕੇ ਇਸ ਦਫ਼ਤਰ ਦੇ ਵਿੱਚ ਪਹੁੰਚਦੇ ਨੇ ਤੇ ਇੱਥੋਂ ਨਸ਼ਾ ਛੱਡ ਕੇ ਘਰ ਮੁੜਦੇ ਨੇ।
ਤਾਂ ਬਹੁਤ ਬੁਰੀ ਹਾਲਤ ਸੀ ਜਿੱਦੇ ਮੈਂ ਪਹਿਲੇ ਦਿਨ ਆਈ ਹਾਂ, ਮੈਂ ਰੋ ਰਹੀ ਸੀ। ਮੈਂ ਡਾਕਟਰ ਸਾਹਿਬ ਨੂੰ ਕਹਿ ਰਹੀ ਸੀ, ਮੇਰਾ ਬੱਚਾ ਬਚਾ ਲਓ ਤੁਸੀਂ। ਬਹੁਤ ਬੁਰੀ ਹਾਲਤ ਸੀ ਮੇਰੇ ਬੇਟੇ ਦੀ, ਪਰ ਅੱਜ ਮੇਰਾ ਬੇਟਾ ਬਹੁਤ ਠੀਕ ਹੈ।
ਇੱਥੇ ਕਾਉਂਸਲਿੰਗ ਲੈ ਰਹੇ ਨੇ ਤੇ ਇੱਥੇ ਜੋ ਹੈ ਦਵਾਈ ਲੈ ਰਹੇ ਨੇ। ਵੀਰੇ, ਕਿੱਥੋਂ ਆਏ ਹੋ ਤੁਸੀਂ?
ਸੰਗਰੂਰ।
ਸੰਗਰੂਰ ਤੋਂ ਆਏ ਹੋ। ਅ, ਆਪਣੇ ਲਈ ਦਵਾਈ ਲੈਣ ਆਏ ਹੋ?
ਹਾਂਜੀ।
ਪਹਿਲੀ ਵਾਰ ਆਏ ਹੋ ਜਾਂ?
ਪਹਿਲੀ ਵਾਰ ਆਏ।
ਪਹਿਲੀ ਵਾਰ ਆਏ ਹੋ?
ਹਾਂਜੀ।
ਕਿਹੋ ਜਿਹਾ ਨਸ਼ਾ ਕਰ?
ਚਿੱਟਾ ਪੀਂਦੇ ਸੀ।
ਚਿੱਟਾ ਪੀਂਦੇ ਹੋ।
ਹਾਂਜੀ।
ਇੰਨੇ ਕੁ ਜ਼ਬਰਦਸਤ ਇਹਦੀ ਫਾਰਮੂਲੇਸ਼ਨ ਹੈ ਕਿ ਪਹਿਲੇ ਦਿਨ ਤੋਂ ਹੀ ਜਦੋਂ ਆਪਾਂ ਇਹਦੀ ਡੋਜ਼ ਸ਼ੁਰੂ ਕਰਦੇ ਹਾਂ ਪਹਿਲੇ ਦਿਨ ਤੋਂ, ਤਾਂ ਪਹਿਲੇ ਦਿਨ ਤੋਂ ਹੀ ਤੋੜ ਲੱਗਣੋਂ ਹਟ ਜਾਂਦੀ ਹੈ। ਉਹਦੀ ਦਵਾਈ ਦੇ ਕੇ ਤੋੜ ਹੈ ਜਿਹੜੀ ਉਹ ਲੱਗਣ ਤੋਂ ਰੋਕਣੀ ਹੈ।
ਹਾਂ।
ਜਦੋਂ ਇੱਕੀ ਦਿਨ ਇਹ ਤੋੜ ਆਪਾਂ ਲੱਗਣ ਤੋਂ ਰੋਕ ਦਿੰਦੇ ਹਾਂ, ਠੀਕ ਹੈ ਜੀ, ਤਾਂ ਬਾਈਵੇਂ ਤੇਈਵੇਂ ਦਿਨ ਕੀ ਹੁੰਦਾ, ਆਪਣਾ ਸਰੀਰ ਆਟੋਮੈਟਿਕਲੀ ਤੋੜ ਲੱਗਣੋਂ ਹੀ ਹਟ ਜਾਂਦਾ।
ਹੂੰ। ਵਰਕ ਕਰਨਾ ਕੰਮ ਕਰ ਦਿੰਦਾ ਹੈ।
ਹਾਂ, ਨੈਚੁਰਲੀ ਤੋੜ ਲੱਗਣੋਂ ਹਟ ਜਾਂਦਾ।
ਮੈਂ ਹੋਰ ਵੀ ਲੋਕਾਂ ਨੂੰ ਲੈ ਕੇ ਆਉਂਗੀ ਵੀ ਨਸ਼ਾ ਇੱਥੇ ਸਾਨੂੰ ਵਧੀਆ ਲੱਗਿਆ ਇੱਥੇ। ਅਸੀਂ ਇਹਦਾ ਡਾਕਟਰ ਸਾਹਿਬ ਦਾ ਵੀ ਧੰਨਵਾਦ ਕਰਦੇ ਆ ਵੀ ਜਿਹਨੇ ਮੇਰਾ ਮੇਰੀ ਸੁਣੀ, ਬੇਨਤੀ ਨੂੰ ਸੁਣਿਆ ਤੇ ਵਿਚਾਰਾ।
ਬਸ ਹੁਣ ਰੋਣ ਦਾ ਟਾਈਮ ਗਿਆ। ਹੁਣ ਪੁੱਤ ਜਦੋਂ ਨਸ਼ਾ ਪੂਰੀ ਤਰੀਕੇ ਨਾਲ ਛੱਡ ਦੂਗਾ, ਫਿਰ ਤੁਹਾਨੂੰ ਬੜੀਆਂ ਖੁਸ਼ੀਆਂ ਦੇਗਾ। ਅੱਜ ਹਰ ਦੂਜੇ ਘਰ ਦੇ ਵਿੱਚ ਨਸ਼ਾ ਹੈ। ਅੱਜ ਮਾਵਾਂ ਪਰੇਸ਼ਾਨ ਨੇ, ਭੈਣਾਂ ਪਰੇਸ਼ਾਨ ਨੇ ਕਿ ਸਾਡਾ ਵੀਰ ਕਦੋਂ ਨਸ਼ਾ ਛੱਡੂਗਾ, ਸਾਡਾ ਘਰ ਵਾਲਾ ਕਦੋਂ ਨਸ਼ਾ ਛੱਡੂਗਾ। ਪਰ ਇਹ ਨਸ਼ਾ ਜੋ ਹੈ ਉਹ ਕਿਤੇ ਨਾ ਕਿਤੇ ਰਗਾਂ ਦੇ ਵਿੱਚ ਵੜ ਚੁੱਕਿਆ ਹੈ। ਬਹੁਤ ਸਾਰੇ ਲੋਕ ਨਸ਼ਿਆਂ ਤੇ ਬੋਲਦੇ ਨੇ, ਪਰ ਬਹੁਤ ਸਾਰੇ ਲੋਕ ਸਿਰਫ ਨਸ਼ਾ ਕਰਦੇ ਨੇ। ਆਖਿਰਕਾਰ ਇਹ ਨਸ਼ਾ ਰੋਕੇਗਾ ਕੌਣ? ਸੋ ਇੱਕ ਅ, ਸਰਦਾਰ ਜੀ ਇਸ ਨਸ਼ੇ ਨੂੰ ਰੋਕਣ ਦੇ ਲਈ, ਘਰ ਘਰ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਇੱਕ ਵੱਡਾ ਉਪਰਾਲਾ ਕਰੀ ਬੈਠੇ ਨੇ। ਈਸ਼ਵਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਡਮ।
ਮੈਂ ਪਹਿਲੇ ਕਿਹਾ ਕਿ ਨਸ਼ਾ ਹਰ ਘਰ ਦੇ ਵਿੱਚ ਅੱਜ ਵੜ ਚੁੱਕਿਆ ਹੈ ਨਾ। ਨਸ਼ੇ ਦੀ ਗੱਲ ਤਾਂ ਹਰ ਕੋਈ ਕਰਦਾ ਹੈ, ਪਰ ਉਸਦੀ ਉਸ ਦਾ ਹੱਲ ਕੀ ਹੈ, ਉਸ ਨੂੰ ਕਿਵੇਂ ਕੋਈ ਛੱਡੇਗਾ, ਉਸ ਦੀ ਗੱਲ ਸ਼ਾਇਦ ਹੀ ਕੋਈ ਕਰਦਾ ਹੈ। ਸੋ ਇੱਕ ਵੱਡਾ ਉਪਰਾਲਾ ਹੈ ਇਸ ਦਵਾਈ ਨੂੰ ਲੈ ਕੇ ਆਉਣਾ। ਮੈਂ ਜ਼ਰੂਰ ਚਾਹੂੰਗੀ ਕਿ ਇਹ ਜੋ ਤੁਸੀਂ ਕੈਪਸੂਲਸ ਲੈ ਕੇ ਆਏ ਹੋ, ਹਨਾ, ਕਿ ਇਹ ਸੱਚੀ ਮੁੱਚੀ ਜੋ ਘਰਾਂ ਦੇ ਵਿੱਚੋਂ ਇਹ ਨਸ਼ਾ ਖਤਮ ਕਰ ਸਕਦਾ ਹੈ?
ਬਿਲਕੁਲ। ਹਾਂਜੀ, ਬਿਲਕੁਲ ਮੈਡਮ। ਅ, ਦੇਖੋ, ਮਾਰਕੀਟ ਦੇ ਵਿੱਚ ਜੇ ਜੇ ਗੱਲ ਕਰੀਏ ਨਸ਼ੇ ਦੀ, ਬਹੁਤ ਸਾਰੇ ਲੋਕ ਨੇ ਜਿਹੜੇ ਨਸ਼ਾ ਕਰਦੇ ਨੇ ਅਲੱਗ-ਅਲੱਗ ਤਰੀਕੇ ਦਾ।
ਹੂੰ।
ਅੱਜ ਕੱਲ੍ਹ ਇੰਨੇ ਨਸ਼ੇ ਆ ਗਏ, ਮਤਲਬ ਨਾਮ ਵੀ ਅੱਧਿਆਂ ਨੂੰ ਯਾਦ ਨਹੀਂ ਰਹਿੰਦੇ ਹੈਗੇ।
ਹੂੰ। ਹੂੰ।
ਠੀਕ ਹੈ ਜੀ। ਮਤਲਬ ਅ, ਜੇ ਟੀਅਰ ਵਨ, ਟੀਅਰ ਟੂ ਸਿਟੀ ਦੀ ਗੱਲ ਕਰੀਏ, ਉੱਥੇ ਤਾਂ ਮਤਲਬ ਨਸ਼ੇ ਨੂੰ ਐਜ਼ ਏ ਮਤਲਬ ਐਸ਼ਪ੍ਰਸਤੀ ਦੇ ਤੌਰ ਤੇ ਸ਼ੁਰੂ ਕਰਦੇ ਨੇ, ਪਰ ਬਾਅਦ 'ਚ ਉਹ ਦਲਦਲ 'ਚ ਇਹੋ ਜਿਹਾ ਫਸ ਜਾਂਦੇ ਨੇ ਵੀ ਉਹਨਾਂ ਨੂੰ ਨਿਕਲਣਾ ਔਖਾ ਹੋ ਜਾਂਦਾ।
ਹੂੰ।
ਜਿਵੇਂ ਤੁਸੀਂ ਹੀ ਗੱਲ ਕੀਤੀ ਹੈ ਕਿ ਇਹਨਾਂ ਵਿੱਚੋਂ ਨਿਕਲਣਾ ਜਿਹੜਾ ਔਖਾ ਹੈ, ਠੀਕ ਹੈ, ਉਹ ਇਸ ਕਰਕੇ ਔਖਾ ਕਿਉਂਕਿ ਉਹਨਾਂ ਨੂੰ ਪ੍ਰੋਪਰ ਟਰੀਟਮੈਂਟ ਨਹੀਂ ਮਿਲਦਾ।
ਹੂੰ। ਹੂੰ।
ਠੀਕ ਹੈ, ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਨ- ਛੱਡੀਏ ਕਿਵੇਂ।
ਹੂੰ।
ਠੀਕ, ਤਾਂ ਅਸੀਂ ਉਸੇ ਚੀਜ਼ ਨੂੰ ਲੈ ਕੇ ਆਏ ਹਾਂ ਕਿ ਜੇ ਨਸ਼ਾ ਛੱਡਣਾ ਹੈ, ਆਸਾਨੀ ਦੇ ਨਾਲ ਘਰੇ ਬਹਿ ਕੇ ਛੱਡਣਾ ਤੁਸੀਂ, ਤਾਂ ਤੁਸੀਂ ਇਹ ਲਗਾ ਲਓ ਕਿ ਆਪਾਂ ਇੱਕ ਪ੍ਰੋਡਕਟ ਲੈ ਕੇ ਆਏ ਹਾਂ ਸ਼ੁੱਧ ਲਾਈਫ ਦੇ ਨਾਮ ਤੇ।
ਹੂੰ। ਹੂੰ।
ਇਹ ਪ੍ਰੋਡਕਟ ਪਿਓਰ ਆਯੁਰਵੈਦਿਕ, ਸੌ ਪਰਸੈਂਟ ਨੈਚੁਰਲ ਤੇ ਭਸਮਾਂ ਤੇ ਜੜੀ ਬੂਟੀਆਂ ਤੋਂ ਬਣਿਆ ਹੋਇਆ। ਇੰਨੇ ਕੁ ਜ਼ਬਰਦਸਤ ਇਹਦੀ ਫਾਰਮੂਲੇਸ਼ਨ ਹੈ ਕਿ ਪਹਿਲੇ ਦਿਨ ਤੋਂ ਹੀ, ਜਦੋਂ ਆਪਾਂ ਇਹਦੀ ਡੋਜ਼ ਸ਼ੁਰੂ ਕਰਦੇ ਹਾਂ ਪਹਿਲੇ ਦਿਨ ਤੋਂ, ਤਾਂ ਪਹਿਲੇ ਦਿਨ ਤੋਂ ਹੀ ਤੋੜ ਲੱਗਣੋਂ ਹਟ ਜਾਂਦੇ ਆ।
ਕਿਹੋ ਕਿਹੋ ਜਿਹੇ ਨਸ਼ੇ ਨੇ? ਨਸ਼ੇ ਤਾਂ ਬਹੁਤ ਤਰ੍ਹਾਂ ਦੇ ਹੁੰਦੇ ਨੇ, ਹਨਾ? ਕੀ ਇਹ ਅ, ਜਿਹੜਾ ਕੈਪਸੂਲਸ ਨੇ ਉਹ ਹਰ ਤਰ੍ਹਾਂ ਦੇ ਨਸ਼ੇ ਖਤਮ ਕਰਦੇ ਨੇ ਤੇ ਉਹ ਕਿਹੋ ਜਿਹੇ ਨਸ਼ੇ ਨੇ?
ਹਾਂਜੀ ਮੈਡਮ, ਜੇ ਆਪਾਂ ਨਾਰਮਲ ਗੱਲ ਕਰੀਏ ਅ, ਜੀਭ ਵਾਲੀ ਗੋਲੀ ਤੋਂ ਐਡਨੋਕ ਹੋ ਗਈ, ਪ੍ਰੈਗਾ ਹੋ ਗਏ, ਚਿੱਟਾ ਹੋ ਗਿਆ, ਭੁੱਕੀ, ਦਾਰੂ, ਫੀਮ, ਸਮੈਕ, ਠੀਕ ਹੈ ਜੀ। ਅੱਜ ਕੱਲ੍ਹ ਤਾਂ ਐਮ ਡੀ ਦਾ ਨਸ਼ਾ ਚੱਲ ਰਿਹਾ, ਠੀਕ ਹੈ, ਟੀਅਰ ਵਨ ਸਿਟੀ 'ਚ ਚੱਲਦਾ, ਵੱਡੇ ਸ਼ਹਿਰਾਂ 'ਚ, ਜਿਹਨੂੰ ਕਹਿ ਸਕਦੇ ਹਾਂ ਆਪਾਂ ਵੀ ਸੈਲੀਬ੍ਰਿਟੀ ਕਰਦੇ ਨੇ, ਠੀਕ ਹੈ। ਤੇ ਐਕਸਟੈਸੀ ਦਾ ਨਸ਼ਾ ਸ਼ਾਇਦ ਤੁਸੀਂ ਸੁਣਿਆ ਵੀ ਨਾ ਹੋਵੇ, ਠੀਕ ਹੈ ਜੀ, ਉਹ ਕੁੜੀਆਂ ਵੀ ਕਰਦੀਆਂ ਨੇ ਜੀ, ਠੀਕ ਹੈ ਜੀ। ਕੋਕੇਨ, ਬਰਾਊਨ ਸ਼ੂਗਰ ਹੋ ਗਈ ਜੀ। ਇਹ ਜਿਹੜੇ ਨਸ਼ੇ ਨੇਗੇ, ਠੀਕ ਹੈ, ਇਹ ਇੰਨੇ ਕੁ ਜਾਨਲੇਵਾ ਨੇਗੇ ਕਿ ਤੁਸੀਂ ਜੇ ਆਪਾਂ ਨਾਰਮਲ ਗੱਲ ਕਰੀਏ ਕਿ ਬੰਦਾ ਇਹਨਾਂ ਨੂੰ ਸ਼ੁਰੂਆਤ ਤਾਂ ਚਾਅ ਚਾਅ ਚ ਕਰਦਾ ਜਾਂ ਇੱਕ ਮਤਲਬ ਇੰਜੋਇਮੈਂਟ ਚ ਕਰਦਾ, ਪਰ ਬਾਅਦ ਚੋਂ ਇਹ ਲਾਇਲਾਜ ਹੋ ਜਾਂਦੇ ਨੇ।
ਜਿਵੇਂ ਤੁਸੀਂ ਕਿਹਾ ਜੀਭ ਵਾਲੀ ਗੋਲੀ, ਹਨਾ, ਜੀਭ ਵਾਲੀ ਗੋਲੀ ਜਿਹੜੀ ਆ, ਸ਼ਾਇਦ ਜਿੰਨੀ ਕੁ ਮੇਰੀ ਜਾਣਕਾਰੀ ਆ, ਇਹ ਜੋ ਹੈ ਨਸ਼ਾ ਛੁਡਾਉਣ ਲਈ ਬਣੀ ਸੀ, ਅੱਜ ਇਹ ਖੁਦ ਨਸ਼ਾ ਬਣ ਗਈ ਹੈ, ਹਨਾ? ਤੇ ਕੀ ਤੁਹਾਡੀ ਗੋਲੀ ਅਜਿਹੀ ਤਾਂ ਨਹੀਂ ਕਿ ਜੀਭ ਵਾਲੀ ਗੋਲੀ ਦੀ ਤਰ੍ਹਾਂ ਇਹ ਵੀ ਹੈ ਕਿ ਇਹਦੀ ਵੀ ਲੱਤ ਤੁਸੀਂ ਲਾ ਦਵੋ, ਇਹ ਦਵਾਈ ਦੇ ਬਿਨਾਂ ਲੋਕ ਰਹਿ ਨਾ ਪਾਣ?
ਨਹੀਂ ਨਹੀਂ, ਇਹਦਾ ਜਿਹੜਾ ਸਾਡਾ ਕੋਰਸ ਹੈ ਜੀ, ਉਹ ਇੱਕੀ ਦਿਨ ਤੋਂ ਲੈ ਕੇ ਚਾਲੀ ਦਿਨ ਦਾ ਹੀ ਕੋਰਸ ਹੈ, ਠੀਕ ਹੈ ਜੀ।
ਹੂੰ
ਇਹਦੇ ਵਿੱਚ ਕੀ ਹੈ ਕਿ ਐਕਚੁਅਲ 'ਚ ਕੀ ਹੁੰਦਾ ਕਿ ਆਪਣੀ ਸਰੀਰ ਦੀ ਇੱਕ ਹੈਬਿਟ ਹੁੰਦੀ ਹੈ। ਸਰੀਰ ਦੀ ਹੈਬਿਟ ਕੀ ਹੈ ਕਿ ਜਦੋਂ ਨਸ਼ਾ ਕਰਨ ਲੱਗ ਗਿਆ ਤਾਂ ਉਹਨੂੰ ਨਸ਼ੇ ਦੀ ਇੱਕ ਤੋੜ ਦੀ ਆਦਤ ਬਣ ਗਈ।
ਹਾਂ।
ਤਾਂ ਹੁੰਦਾ ਕੀ ਹੈ ਕਿ ਜਿਹੜੀ ਸਾਡਾ ਇਹ ਪ੍ਰੋਡਕਟ ਹੈ ਜਾਂ ਦਵਾਈ ਹੈ, ਇਹਦੇ ਨਾਲ ਕੀ ਕਰਦੇ, ਜਿਹੜੀ ਉਹਦੀ ਤੋੜ ਲੱਗੀ ਹੋਈ ਹੈ, ਉਹ ਤੋੜ ਨੂੰ ਅਸੀਂ ਹਟਾਉਂਦੇ ਆ।
ਹੂੰ।
ਫੋਰ ਐਗਜ਼ਾਮਪਲ ਅਸੀਂ ਉਹਨੂੰ, ਫੋਰ ਐਗਜ਼ਾਮਪਲ ਸਵੇਰੇ ਤੋੜ ਲੱਗੀ, ਸਵੇਰੇ ਉਹਨੂੰ ਇਹ ਦਵਾਈ ਦੇਤੀ, ਉਹਦੇ ਤੋੜ ਲੱਗਣ ਤੋਂ ਅੱਧਾ ਘੰਟਾ ਪਹਿਲਾਂ ਉਹਨੇ ਦਵਾਈ ਲੈ ਲਈ ਤਾਂ ਉਹਦੀ ਤੋੜ ਨਹੀਂ ਲੱਗੀ, ਠੀਕ ਹੈ ਜੀ। ਇੱਕ ਵਾਰ ਮਿਸ ਹੋ ਗਿਆ, ਉਹਦੀ ਤੋੜ ਮਿਸ ਹੋ ਗਈ। ਉਹਨੂੰ ਦੁਪਹਿਰੇ ਲੱਗਣੀ ਸੀ, ਆਪਾਂ ਦੁਪਹਿਰੇ ਫੇਰ ਦਵਾਈ ਦੇ ਦਿੱਤੀ ਉਹਨੂੰ, ਫਿਰ ਉਹਦੀ ਤੋੜ ਮਿਸ ਹੋ ਗਈ। ਤਾਂ ਆਪਾਂ ਉਹਦੀ ਦਵਾਈ ਦੇ ਕੇ ਤੋੜ ਹੈ ਜਿਹੜੀ ਉਹ ਲੱਗਣ ਤੋਂ ਰੋਕਣੀ ਹੈ। ਜਦੋਂ ਇੱਕੀ ਦਿਨ ਇਹ ਤੋੜ ਆਪਾਂ ਲੱਗਣ ਤੋਂ ਰੋਕ ਦਿੰਨੇ ਆ, ਠੀਕ ਹੈ ਜੀ, ਤਾਂ ਬਾਈਵੇਂ ਤੇਈਵੇਂ ਦਿਨ ਕੀ ਹੁੰਦਾ, ਆਪਣਾ ਸਰੀਰ ਆਟੋਮੈਟਿਕਲੀ ਤੋੜ ਲੱਗਣੋਂ ਹੀ ਹਟ ਜਾਂਦਾ, ਹਾਂ, ਨੈਚੁਰਲੀ ਤੋੜ ਲੱਗਣੋਂ ਹਟ ਜਾਂਦੀ ਹੈ।
ਕੰਮ ਕਰ ਦਿੰਦਾ, ਅੱਛਾ, ਹਾਂ, ਮੈਂ ਮੈਨੂੰ ਇੱਕ ਚੀਜ਼ ਦੱਸੋ ਕਿ ਜਿਵੇਂ ਨਾ ਬਹੁਤ ਸਾਰੇ ਜਿਹੜੇ ਨਸ਼ੇ ਕਰਨ ਵਾਲੇ ਆ ਨਾ, ਉਹ ਨਸ਼ਾ ਛੱਡਣ ਦਾ ਨਾਮ ਨਹੀਂ ਲੈਂਦਾ। ਇਹ ਦਵਾਈ ਮੈਨੂੰ ਲੱਗਦਾ ਕਿ ਖਾਸ ਉਹਨਾਂ ਕਰਕੇ ਹੋਏਗੀ ਜਿਹੜੇ ਇਹ ਮੈਂਟਲੀ ਪ੍ਰਪੇਅਰ ਨੇ ਕਿ ਬਈ ਅਸੀਂ ਨਸ਼ਾ ਛੱਡਣਾ ਹੈ, ਹਨਾ? ਪਰ ਕੀ ਜਿਹੜੀ ਇੱਕ ਮਾਂ ਤੰਗ ਹੈ ਆਪਣੇ ਪੁੱਤਰ ਤੋਂ ਨਸ਼ਾ ਕਰਦਾ ਪਿਆ, ਇੱਕ ਭੈਣ ਤੰਗ ਹੈ, ਇੱਕ ਪਤਨੀ ਤੰਗ ਹੈ, ਕਿ ਉਹ ਇਹਨੂੰ ਕਿਵੇਂ ਦੇ ਸਕਦੇ ਨੇ? ਜਿਹੜਾ ਬੰਦਾ ਛੱਡਣਾ ਹੀ ਨਹੀਂ ਚਾਹੁੰਦਾ, ਕੀ ਉਹ ਉੱਤੇ ਵਰਕ ਕਰੇਗਾ?
ਹਾਂਜੀ, ਉਹਦੇ ਵਿੱਚ ਦੇਖੋ ਦੋ ਚੀਜ਼ਾਂ ਹੁੰਦੀਆਂ ਨੇ ਜੀ। ਇਹ ਇਹ ਗੱਲ ਤੋਂ ਅਸੀਂ ਬਹੁਤ ਵਧੀਆ ਕੀਤੀ ਕਿ ਨਸ਼ਾ ਛੱਡਣ ਵਾਸਤੇ ਪਹਿਲਾਂ ਮੈਂਟਲੀ ਪ੍ਰਪੇਅਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਆਪਾਂ ਇੱਕ ਵਾਰ ਛਡਾ ਵੀ ਦਵਾਂਗੇ ਤਾਂ ਦੁਬਾਰਾ ਉਹਨੇ ਫੇਰ ਲੱਗ ਜਾਣਾ, ਠੀਕ ਹੈ। ਤਾਂ ਹੁੰਦਾ ਕੀ ਹੈ ਕਿ ਜਦੋਂ ਬੰਦਾ ਨਸ਼ਾ ਕਰ ਰਿਹਾ, ਉਸ ਟਾਈਮ ਆਪਾਂ ਉਹਨੂੰ ਤੁਸੀਂ ਨਸ਼ਾ ਛੱਡਣ ਦੀ ਗੱਲ ਕਰੋਗੇ, ਠੀਕ ਹੈ, ਉਹਨੂੰ ਤੋੜ ਲੱਗੀ ਹੋਈ ਹੈ, ਉਹਨੂੰ ਕੁਝ ਨਹੀਂ ਸਮਝ ਆਉਂਦਾ, ਉਹ ਤੁਹਾਡੀ ਹਾਂ ਨਾ ਮਿਲਾਈ ਚੱਲੂਗਾ।
ਹੁਣ ਇੱਥੇ ਅਸੀਂ ਕੀ ਕਰਦੇ ਆਂਗੇ ਕਿ ਜਦੋਂ ਉਹਨੂੰ ਥੋੜਾ ਜਿਹਾ ਸੁਰਤ ਹੁੰਦੀ ਹੈ, ਉਹਨੂੰ ਦਵਾਈ ਦੇ ਕੇ ਉਹਦਾ ਇੱਕ ਵਾਰ ਤੋੜ ਉਹਦੀ ਖਤਮ ਕਰ ਦਿੰਦੇ ਹਾਂ।
ਹੂੰ। ਹੂੰ।
ਹੁਣ ਹੁੰਦਾ ਕੀ ਹੈ ਕਿ ਉਹਦੀ ਅਸੀਂ ਮਾਈਂਡ ਦੀ ਕਾਉਂਸਲਿੰਗ ਕਰਦੇ ਆਂਗੇ, ਉਹਨਾਂ ਨਾਲ ਗੱਲਬਾਤ ਕਰਕੇ ਉਹਦਾ ਪ੍ਰੋਪਰ ਇੱਕ ਮਾਈਂਡ ਆ ਜਿਹੜਾ ਪ੍ਰੋਗਰਾਮ ਕਰ ਦਿੰਦੇ ਆਂਗੇ।
ਹੂੰ। ਹੂੰ।
ਉਹ ਹੁੰਦਾ ਉਦੋਂ ਜਦੋਂ ਕਸਟਮਰ ਜਾਂ ਜਿਹੜਾ ਬੱਚਾ ਜਾਂ ਜੋ ਵੀ ਇਨਸਾਨ ਨਸ਼ਾ ਕਰ ਰਿਹਾ, ਜਦੋਂ ਸਾਡੇ ਨਾਲ ਗੱਲਬਾਤ ਕਰਦਾ।
ਨਸ਼ਾ ਕਰਦਾ। ਹੂੰ।
ਹਾਂ, ਇੱਥੇ ਜੇ ਦੇਖੋ, ਇੱਥੇ ਦੋ ਚੀਜ਼ਾਂ ਆ ਜਾਂਦੀਆਂ ਨੇਗੀਆਂ। ਜੇ ਕਹੀਏ ਆਪਾਂ ਕਿ ਸਾਨੂੰ ਬਿਨਾਂ ਮਿਲੇ, ਠੀਕ ਹੈ, ਫੋਰ ਐਗਜ਼ਾਮਪਲ, ਜਾਂ ਬਿਨਾਂ ਗੱਲ ਕਰੇ ਵੀ ਥਰਡ ਪਾਰਟੀ ਨੂੰ ਆਪਾਂ ਕਿਸੇ ਨੂੰ ਤੇ ਤੀਸਰੇ ਬੰਦੇ ਨੂੰ ਨਸ਼ਾ ਛਡਾਉਣਾ, ਤਾਂ ਉਹ ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ।
ਹੂੰ।
ਕਾਉਂਸਲਿੰਗ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਹੁਣ ਸਾਡੇ ਕੋਲ ਇੱਕ ਰੀਸੈਂਟਲੀ ਕੇਸ ਬਰਨਾਲੇ ਤੋਂ ਆ, ਉਹ ਚਿੱਟੇ ਦਾ ਨਸ਼ਾ ਕਰਦਾ ਸੀਗਾ, ਉਹ ਛੱਡਣਾ ਨਹੀਂ ਚਾਹੁੰਦਾ ਸੀ।
ਹੂੰ। ਹੂੰ।
ਤਾਂ ਸਾਡੇ ਕੋਲੋਂ ਹੀ ਕੋਈ ਕਸਟਮਰ ਨਸ਼ਾ ਛੱਡਿਆ ਉਹਨਾਂ ਨੇ, ਉਹ ਜੀਭ ਵਾਲੀਆਂ ਗੋਲੀਆਂ ਮਤਲਬ ਦਸ ਦਸ ਪੰਦਰਾਂ ਪੰਦਰਾਂ ਖਾਂਦਾ ਸੀ।
ਲੱਗ ਗਏ। ਹੂੰ, ਹੂੰ।
ਉਹਨਾਂ ਦੇ ਅੱਗੇ ਰੈਫਰੈਂਸ ਚੋਂ ਆਏ ਸਾਡੇ ਕੋਲੇ, ਠੀਕ ਹੈ।
ਹੂੰ।
ਉੱਥੇ ਹੁਣ ਕੀ ਹੋਇਆ ਕਿ ਜਦੋਂ ਉਹ ਸਾਡੇ ਕੋਲ ਦਵਾਈ ਲੈਣ ਆਏ, ਮੈਂ ਕਿਹਾ ਗੱਲ ਕਰਾਓ, ਉਹ ਆਪਦੀ ਮਾਤਾ ਨੂੰ ਹੀ ਗਾਲਾਂ ਕੱਢਣ ਲੱਗ ਗਿਆ, ਠੀਕ ਹੈ, ਵੀ ਤੁਸੀਂ ਕਿਉਂ ਗਏ, ਇਹ ਉਹ।
ਹੂੰ। ਹੂੰ।
ਮੈਂ ਕਿਹਾ ਇੱਕ ਵਾਰ ਤੁਸੀਂ ਉਹਨਾਂ ਨੂੰ ਦਵਾਈ ਦੇ ਦਿਓ ਮੇਰੇ ਕਹਿਣ ਤੇ, ਧੱਕੇ ਮੁੱਕੇ ਨਾਲ ਉਹਨਾਂ ਨੇ ਦੇਤੀ, ਤਾਂ ਉਹਨੂੰ ਲੱਗਿਆ ਕਿ ਮੈਨੂੰ ਫਰਕ ਹੈ।
ਹੂੰ।
ਇੱਕ ਦੋ ਡੋਜ਼ਾਂ ਉਹਨਾਂ ਨੇ ਲਈ ਹੈ ਤਾਂ ਫਰਕ ਉਹਨੂੰ ਰਿਲੀਫ ਮਿਲੀ ਕਿਉਂਕਿ ਤੋੜ ਨਹੀਂ ਲੱਗੀ।
ਹੂੰ, ਹੂੰ।
ਉਸ ਤੋਂ ਬਾਅਦ ਉਹਨੇ ਆਪਣੇ ਆਪ ਸ਼ੁਰੂ ਕਰਤੀ ਦਵਾਈ ਵੀ ਮੈਂ ਡਾਕਟਰ ਸਾਹਿਬ ਮੈਂ ਠੀਕ ਹੋਣਾ, ਵੀ ਮੈਂ ਤੁਹਾਡੀ ਦਵਾਈ ਨਾਲ ਠੀਕ ਹੈ, ਵੀ ਮੈਨੂੰ ਹੁਣ ਤੁਸੀਂ ਦਵਾਈ ਦਿਓ, ਠੀਕ ਹੈ ਜੀ।
ਹੂੰ। ਹੂੰ।
ਹੁਣ ਉਹਦਾ ਪ੍ਰੋਪਰ ਹੁਣ ਨਸ਼ਾ ਲਗਭਗ ਛੱਡ ਚੁੱਕਿਆ ਜੀ।
ਹੂੰ। ਅ- ਅੱਛਾ, ਅ, ਜਿਵੇਂ ਤੁਸੀਂ ਦੱਸਿਆ ਨਾ, ਮੇਰੇ ਨਿਗਾਹ ਦੇ ਵਿੱਚ ਕਿਸੇ ਦਾ ਨਸ਼ਾ ਛੁਡਾਉਣਾ ਇੱਕ ਪੁੰਨ ਦਾ ਕੰਮ ਹੈ, ਹਨਾ, ਇੱਕ ਚੰਗਾ ਕੰਮ ਹੈ, ਚੰਗਾ ਉਪਰਾਲਾ ਹੈ।
ਹਾਂਜੀ।
ਪਰ ਬਹੁਤ ਸਾਰੇ ਲੋਕ ਇਨ- ਅੱਜ ਦੇ ਟਾਈਮ ਦੇ ਵਿੱਚ ਆਯੁਰਵੇਦਾ ਨੂੰ ਬਿਜ਼ਨਸ ਮੰਨਦੇ ਨੇ, ਹਨਾ।
ਹੂੰ।
ਉਹਨਾਂ ਨੂੰ ਇੰਜ ਲੱਗਦਾ ਹੈ ਕਿ ਭਾਈ ਕਿਹੜਾ ਵੀ ਜਣਾ ਖਣਾ ਉੱਠ ਕੇ ਆਯੁਰਵੈਦਿਕ ਦਵਾਈਆਂ ਵੇਚੀ ਜਾਂਦਾ, ਜਣਾ ਖਣਾ ਉੱਠ ਕੇ ਜੀ ਆਪਣਾ ਬਿਜ਼ਨਸ ਕਰੀ ਜਾਂਦਾ। ਕੀ ਇਹ ਬਿਜ਼ਨਸ ਦੇ ਤੌਰ ਤੇ ਲੱਗਦਾ ਹੈ ਕਿ ਆਯੁਰਵੇਦਾ ਦਾ ਅੱਜ ਨਾਮ ਖਰਾਬ ਹੋ ਗਿਆ ਹੈ?
ਬਿਲਕੁਲ, ਬਹੁਤ ਅ, ਕਈ ਵਾਰ ਅਸੀਂ ਵੀਡੀਓ ਦੇਖਦੇ ਹਾਂ ਜੀ, ਤਾਂ ਵਿੱਚ ਨੀਚੇ ਕਮੈਂਟ ਆਏ ਹੁੰਦੇ ਨੇ ਵੀ ਹਰ ਬੰਦਾ ਤੁਰਿਆ ਫਿਰਦਾ।
ਹੂੰ। ਹੂੰ। ਹੂੰ।
ਦੇਖੋ, ਹਰੇਕ ਚੀਜ਼ ਦੀ ਆਪਾਂ ਜੇ ਗੱਲ ਕਰੀਏ, ਅੱਜ ਜ਼ਮਾਨਾ ਆਨਲਾਈਨ ਹੋ ਗਿਆ, ਠੀਕ ਹੈ ਜੀ।
ਹਾਂ।
ਜੇ ਤੁਸੀਂ ਆਪਾਂ ਇਹ ਨਹੀਂ ਦੇਖਦੇ ਕਿ ਜੇ ਦਸ ਬੰਦੇ ਆਨਲਾਈਨ ਆ ਗਏ, ਠੀਕ ਹੈ, ਤੁਸੀਂ ਇਹ ਦੇਖੋ ਵੀ ਰੈਸਟੋਰੈਂਟ ਕਿੰਨੇ ਨੇ ਆਨਲਾਈਨ, ਕਿੰਨੇ ਹਸਪੀਟਲ ਨੇ, ਠੀਕ ਹੈ ਜੀ, ਕਿੰਨੇ ਸਕੂਲ ਨੇਗੇ, ਠੇਕੇ ਕਿੰਨੇ ਨੇ ਜੀ, ਠੀਕ ਹੈ।
ਬਿਲਕੁਲ। ਹੂੰ। ਹੂੰ। ਹੂੰ।
ਤੁਸੀਂ ਪੂਰਾ ਪੰਜਾਬ, ਇੰਡੀਆ ਕਿਤੇ ਵੀ ਚਲੇ ਜਾਓ, ਠੀਕ ਹੈ।
ਹੂੰ।
ਹੁਣ ਹਰ ਜਗ੍ਹਾ ਲੋਕ ਨਸ਼ਾ ਵੀ ਕਰ ਰਹੇ ਨੇ, ਪਰ ਹੁਣ ਇੱਥੇ ਦੇਖੋ ਦੋ ਚੀਜ਼ਾਂ ਆ ਜਾਂਦੀਆਂ ਨੇ ਵੀ ਕਾਊਂਟਿੰਗ ਦੇ।
ਬਿਲਕੁਲ।
ਆਪਾਂ ਜੇ ਨਾਰਮਲ ਗੱਲ ਕਰੀਏ, ਫੋਰ ਇੱਕ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਜੀ, ਅ, ਤੁਸੀਂ ਮੈਕਡੋਨਲਡ ਦਾ ਨਾਮ ਸੁਣਿਆ ਹੋਵੇਗਾ, ਠੀਕ ਹੈ ਜੀ, ਅ, ਬੜੇ ਫੂਡ ਚੇਨ ਹੈਗੀ ਰੈਸਟੋਰੈਂਟ ਦੀ, ਠੀਕ ਹੈ।
ਹੂੰ। ਹੂੰ।
ਹੁਣ ਉਹਦੇ ਘੱਟੋ ਘੱਟ ਪੰਜਾਹ ਹਜ਼ਾਰ ਰੈਸਟੋਰੈਂਟ ਨੇ ਜੀ, ਠੀਕ ਹੈ।
ਬਿਲਕੁਲ।
ਹੁਣ ਸਾਰੇ ਆਨਲਾਈਨ ਨਹੀਂ ਹੈਗੇ, ਆਫਲਾਈਨ ਨਹੀਂ ਹੈਗੇ, ਇਹਦਾ ਮਤਲਬ ਥੋੜ੍ਹੀ ਨਾ ਵੀ ਹੈ ਹੀ ਨਹੀਂ ਉਹ ਕਿਤੇ, ਠੀਕ ਹੈ।
ਜੀ। ਹੂੰ।
ਹਾਂ, ਜਿਹੜਾ ਤੁਹਾਨੂੰ ਦਿਖ ਰਿਹਾ ਤੁਹਾਨੂੰ ਲੱਗਦਾ ਵੀ ਸਾਰੇ ਇਹ ਕੰਮ ਕਰਨ ਲੱਗ ਗਏ। ਹੁਣ ਇੱਥੇ ਦੇਖੋ ਦੋ ਚੀਜ਼ਾਂ ਹੁੰਦੀਆਂ ਨੇ ਜੀ। ਪਹਿਲੀ ਗੱਲ ਇਹ ਹੈ ਕਿ ਜੇ ਕੋਈ ਸੰਸਥਾ ਆਨਲਾਈਨ ਆ ਰਹੀ ਹੈ ਤਾਂ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੈ।
ਹੂੰ।
ਹੁਣ ਅਸੀਂ ਆਪਦੀ ਗੱਲ ਕਰੀਏ ਤਾਂ ਸਰ, ਜੇ ਆਪਾਂ ਨਾਰਮਲ ਜੇ ਆਪਾਂ ਦੇਖੀਏ ਤਾਂ ਇੱਥੇ ਸਾਡੀ ਸੱਤ ਤੋਂ ਅੱਠ ਡਾਕਟਰਾਂ ਦੀ ਟੀਮ ਹੈ, ਠੀਕ ਹੈ ਜੀ।
ਬਿਲਕੁਲ। ਹੂੰ।
ਡਾਕਟਰ ਗੁਰਜੰਟ ਜੀ ਨੇ, ਬੀ ਐਮ ਐਸ ਨੇ, ਠੀਕ ਹੈ। ਮੈਡਮ ਰਣਦੀਪ ਜੀ ਨੇ, ਜਿਹੜੇ ਗਾਇਨੀ ਦੇ ਜਿੰਨੀ ਵੀ ਪ੍ਰੋਬਲਮ ਨੇ ਉਹਨਾਂ ਨੂੰ ਦੇਖਦੇ ਨੇ, ਠੀਕ ਹੈ। ਡਾਕਟਰ ਕਮਲ ਰੋਜੀ ਆ, ਐਮ ਬੀ ਬੀ ਐਸ doctor ਨੇ ਉਹ, ਠੀਕ ਹੈ ਜੀ। ਫਿਰ ਸਾਡੇ ਕੋਲ ਵੈਦ ਨੇ ਜਿਹੜੇ ਦੋ ਵੈਦ ਤਾਂ ਸਾਡੇ ਆਰ ਐਨ ਡੀ ਦੇ ਨੇ, ਪਰਮਿੰਦਰ ਵੀਰ ਜੀ ਨੇਗੇ, ਠੀਕ ਹੈ, ਸਾਡੇ ਮੈਨੂਫੈਕਚਰਿੰਗ ਦੇਖਦੇ ਨੇਗੇ, ਠੀਕ ਹੈ ਜੀ।
ਹੂੰ। ਹੂੰ। ਹੂੰ।
ਪ੍ਰੋਪਰ ਐਵਰ ਇੱਕ ਇਵਨ ਕਿ ਹੋਰ ਤੁਹਾਨੂੰ ਦੱਸੀਏ ਕਿ ਜਿੱਦਾਂ ਕੋਈ ਮੰਨ ਕੇ ਚਲੋ ਮਾਰਕੀਟ 'ਚ ਨਵੀਂ ਬਿਮਾਰੀ ਆਈ ਜਾਂ ਕੋਈ ਨਵਾਂ ਕੋਈ ਵਾਇਰਸ ਆਇਆ, ਤਾਂ ਉਹਦੇ ਉੱਤੇ ਸਾਡੀ ਪ੍ਰੋਪਰ ਆਰ ਐਨ ਡੀ ਦੀ ਇੱਕ ਟੀਮ ਹੈ, ਠੀਕ ਹੈ।
ਹੂੰ।
ਜਦੋਂ ਹੁਣ ਬੰਦਾ, ਜਿਹੜਾ ਬੰਦਾ ਘਰੇ ਬੈਠਾ ਸਿਰਫ ਵੀਡੀਓ ਦੇਖ ਰਿਹਾ, ਉਹਨੂੰ ਨਹੀਂ ਪਤਾ ਲੱਗਦਾ। ਸਾਡੇ ਕਲੀਨਿਕ ਆਓ, ਸਾਡੀ ਫੈਕਟਰੀ ਦੇਖੋ, ਫਿਰ ਜਾ ਕੇ ਪਤਾ ਲੱਗਦਾ ਵੀ ਐਕਚੁਅਲ 'ਚ ਸਿਸਟਮ ਕੀ ਹੈ, ਠੀਕ ਹੈ।
ਹੂੰ।
ਹਾਂ, ਬਹੁਤ ਸਾਰੇ ਲੋਕ ਇੱਦਾਂ ਦੇ ਹੈਗੇ ਨੇ, ਹੁਣ ਜਿਹੜਾ ਇੱਕ ਵੀਡੀਓ ਦੇਖ ਰਿਹਾ, ਹੁਣ ਦੂਸਰੀ ਆ ਗਈ, ਤੀਸਰੀ ਆ ਗਈ, ਤਾਂ ਚਲੋ ਉਹ ਬੰਦੇ ਦਾ ਉਹੋ ਜਿਹਾ ਮਾਈਂਡ ਹੋ ਜਾਂਦਾ ਵੀ ਇਹਦੇ ਸਾਰੇ ਹੀ ਤੁਰੇ ਫਿਰਦੇ ਨੇ, ਠੀਕ ਹੈ।
ਹਾਂ।
ਪਰ ਇੱਕ ਜੇ ਆਪਾਂ ਨਾਰਮਲ ਗੱਲ ਕਰੀਏ, ਤੁਸੀਂ ਆਪਣੇ ਏਰੀਆ 'ਚ ਨਿਗਾਹ ਮਾਰ ਕੇ ਦੇਖੋ ਤਾਂ ਉੱਥੇ ਦੇਖੋ ਵੀ ਹਸਪੀਟਲ ਕਿੰਨੇ ਨੇ ਜੀ, ਠੀਕ ਹੈ।
ਜੀ।
ਸਾਰਿਆਂ ਦੀ ਟੀ ਵੀ 'ਤੇ ਐਡ ਨਹੀਂ ਆਉਂਦੀ, ਠੀਕ ਹੈ ਜੀ।
ਹੂੰ।
ਤੁਸੀਂ ਜਿਨ੍ਹਾਂ ਤੋਂ ਦਵਾਈ ਲੈਂਦੇ ਹੋ, ਸ਼ਾਇਦ ਉਹ ਜਿਹਦੀ ਤੁਹਾਨੂੰ ਦਵਾਈ ਲੱਗਦੀ ਹੈ, ਉਹਦੀ ਸ਼ਾਇਦ ਇੰਸਟਾਗ੍ਰਾਮ, ਫੇਸਬੁੱਕ 'ਤੇ ਤਾਂ ਪੇਜ ਵੀ ਨਾ ਹੋਵੇ, ਠੀਕ ਹੈ।
ਜੀ।
ਇਹਦਾ ਮਤਲਬ ਇਹ ਥੋੜ੍ਹੀ ਨਾ ਵੀ ਉਹ ਡਾਕਟਰ ਨਹੀਂ ਹੈਗਾ, ਹੈ ਨਾ।
ਹੂੰ।
ਤਾਂ ਕਹਿਣ ਦਾ ਮਕਸ- ਮਕਸਦ ਕੀ ਹੈ ਕਿ ਮੇਨ ਕੀ ਹੈ ਕਿ ਜਿਹੜਾ ਲੋਕਾਂ ਦਾ ਫਾਇਦਾ ਹੋਣਾ ਚਾਹੀਦਾ, ਚਾਹੇ ਆਫਲਾਈਨ ਹੋ ਰਿਹਾ, ਚਾਹੇ ਆਨਲਾਈਨ ਹੋ ਰਿਹਾ, ਠੀਕ ਹੈ ਜੀ।
ਹੂੰ। ਪਰ ਇਹ ਹੈ ਨਾ ਕਿ ਜਿਵੇਂ ਇਹਦੇ ਵਿੱਚ ਮੈਨੂੰ ਲੱਗਦਾ ਕਿ ਜਿਹੜਾ ਇੱਕ ਕਸਟਮਰ ਹੈ ਜਾਂ ਇੱਕ ਮਰੀਜ਼ ਹੈ, ਉਹਨੂੰ ਵੀ ਦੇਖਣਾ ਪੈਣਾ ਕਿ ਭਾਈ ਤੁਸੀਂ ਕਿਹ ਤੋਂ ਦਵਾਈ ਮੰਗਾ ਰਹੇ ਹੋ, ਕਿਹੜਾ ਪ੍ਰੋਡਕਟ ਮੰਗਾ ਰਹੇ ਹੋ ਜੀ, ਕਿ ਜਿੱਥੇ ਤੁਸੀਂ ਵਿਜ਼ਿਟ ਕਰ ਰਹੇ ਹੋ ਉਹ ਚੀਜ਼ ਕਿਹੋ ਜਿਹੀ ਹੈ, ਉਹ ਹਨਾ ਮੈਂ ਜੋ ਕਲੀਨਿਕ ਹੈ ਉਹ ਕਿਹੋ ਜਿਹਾ ਹੈ।
ਹੂੰ
ਇਹ ਚੀਜ਼ਾਂ ਮਾਇਨੇ ਰੱਖਦੀਆਂ ਨੇ ਜੇਕਰ ਤੁਸੀਂ ਠੀਕ ਹੋਣਾ ਹੈ।
ਹਾਂ, ਬਿਲਕੁਲ ਬਿਲਕੁਲ ਮਾਇਨੇ ਰੱਖਦੀਆਂ ਨੇ ਜੀ।
ਹੂੰ।
ਐਕਚੁਅਲ ਜਿੱਥੋਂ ਫੋਰ ਐਗਜ਼ਾਮਪਲ ਮਰੀਜ਼ ਨੇ ਦਵਾਈ ਸ਼ੁਰੂ ਕਰਤੀ, ਠੀਕ ਹੈ, ਜਿਹੜੀ ਅਸਲੀ ਦਵਾਈ ਹੈ ਉਹ ਤੁਹਾਨੂੰ ਬਾਹਲਾ ਟਾਈਮ ਨਹੀਂ ਲੈਂਦੀ ਦੱਸਣ ਨੂੰ, ਉਹ ਤੁਹਾਨੂੰ ਪਹਿਲੇ ਜਾਂ ਦੂਜੇ ਦਿਨ ਤੁਹਾਨੂੰ ਦੱਸ ਦੂਗੀ ਵੀ ਦਵਾਈ ਠੀਕ ਹੈ, ਅਸਰ, ਹਾਂ, ਠੀਕ ਹੈ।
ਹੂੰ। ਅਸਰ ਕਰਨਾ ਸ਼ੁਰੂ ਕਰ ਦਿੰਦੀ ਹੈ। ਅੱਛਾ, ਇਹ ਜਿਹੜਾ ਪ੍ਰੋਡਕਟ ਆ, ਇਹਦੇ ਵਿੱਚ ਕਿਹੋ ਕਿਹੋ ਜਿਹੀਆਂ ਚੀਜ਼ਾਂ ਯੂਜ਼ ਹੋਈਆਂ ਨੇ? ਕੀ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਏਗਾ?
ਹੂੰ ਨਹੀਂ ਨਹੀਂ, ਇਹਦਾ ਕੋਈ ਸਾਈਡ ਇਫੈਕਟ ਨਹੀਂ ਜੀ।
ਹੂੰ।
ਦੇਖੋ, ਇਹਦੇ ਵਿੱਚ ਪਿਓਰ ਨੈਚੁਰਲ ਆਯੁਰਵੈਦਿਕ ਹਰਬਸ ਨੇਗੀਆਂ, ਜੜੀ ਬੂਟੀਆਂ, ਭਸਮਾਂ ਨੇਗੀਆਂ, ਠੀਕ ਹੈ।
ਹੂੰ। ਹੂੰ।
ਕੁਝ ਭਸਮਾਂ ਤਾਂ ਇੱਦਾਂ ਦੀਆਂ ਨੇਗੀਆਂ ਜਿਹੜੀਆਂ ਕਿ ਬਹੁਤ ਰੇਅਰ ਨੇਗੀਆਂ, ਠੀਕ ਹੈ।
ਜੀ।
ਹੁਣ ਇਹ ਤੁਸੀਂ ਇੱਕ ਚੀਜ਼ ਸਮਝ ਕੇ ਦੇਖੋ ਕਿ ਜਿਹੜੀ ਤੋੜ ਲੱਗਦੀ ਹੈ, ਠੀਕ ਹੈ, ਉਹ ਨਸ਼ੇ ਵਾਸਤੇ ਲੱਗ ਰਹੀ ਹੈ ਸਰੀਰ ਨੂੰ, ਹੁਣ ਉਹਨੂੰ ਹਟਾਉਣਾ ਹੈ, ਠੀਕ ਹੈ, ਤਾਂ ਉਹ ਤੋੜ ਨੂੰ ਕੱਟਣ ਵਾਸਤੇ ਕਿੰਨੀਆਂ ਮਤਲਬ ਹੈਵੀ ਮਤਲਬ ਜੜੀ ਬੂਟੀਆਂ ਹੋਣਗੀਆਂ, ਜਿਹੜੇ ਕਿੰਨੀਆਂ ਕੀਮਤੀ ਹੋਣਗੀਆਂ ਜਿਹੜੀਆਂ ਇਹਦੇ ਵਿੱਚ ਪਾਈਆਂ ਹੋਣਗੀਆਂ, ਜਿਹਦੇ ਕਰਕੇ ਥੋੜ੍ਹੀ ਕੋਸਟਿੰਗ ਵੀ ਹੁੰਦੀ ਹੈ।
ਹੂੰ। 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 ਹਾਂ। ਹੂੰ।
ਪਰ ਇਹ ਇੰਨਾ ਵੀ ਮਹਿੰਗਾ ਨਹੀਂ ਹੈਗਾ। ਜੇ ਆਪਾਂ ਨੋਰਮਲ ਗੱਲ ਕਰੀਏ ਕਿ ਆਮ ਇਨਸਾਨ ਜਿਹੜਾ ਮਤਲਬ ਦਿਹਾੜੀ ਵੀ ਕਰਦਾ, ਹੁਣ ਅਸੀਂ ਬਹੁਤ ਲੋਕਾਂ ਦਾ ਨਸ਼ਾ ਛੁਡਾਇਆ, ਠੀਕ ਹੈ, ਜਿਹੜੇ ਕਹਿੰਦੇ ਵੀ ਸਾਡੀ ਜੀ ਦਿਹਾੜੀ ਉਹ ਚਾਰ ਪੰਜ ਸੌ ਰੁਪਏ ਹੈਗੀ ਪਰ ਡੇ ਦੀ, ਪਰ ਅਸੀਂ ਇੰਨੇ ਦਾ ਨਸ਼ਾ ਕਰ ਜਾਂਦੇ ਹਾਂ, ਠੀਕ ਹੈ।
ਉਹ ਵੀ ਲੈ ਹੂੰ।
ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਪੰਦਰਾਂ ਦਿਨ ਮਹੀਨੇ ਦੀ ਦਿਹਾੜੀ ਦੇ ਬਸ, ਸਮਝ ਰਹੇ ਹੋ ਤੁਸੀਂ, ਮਤਲਬ ਨਸ਼ਾ ਛੱਡ ਜਾਓਗੇ।
ਹੂੰ। ਅੱਛਾ, ਮੈਨੂੰ ਇੱਕ ਚੀਜ਼ ਦੱਸੋ ਕਿ ਜਿਵੇਂ ਹਨਾ ਪਹਿਲਾਂ ਜਿਹੜੇ ਘਰ ਦੇ ਸੀ ਉਹ ਸਿਰਫ ਇਸ ਗੱਲੋਂ ਪਰੇਸ਼ਾਨ ਹੁੰਦੇ ਸੀ ਕਿ ਭਾਈ ਉਹਨਾਂ ਦੇ ਮੁੰਡੇ ਨਸ਼ਿਆਂ ਤੇ ਲੱਗ ਗਏ ਨੇ ਨਾ, ਤੇ ਮੁੰਡਿਆਂ ਦੇ ਨਾਲ ਨਾਲ ਅੱਜ ਕੁੜੀਆਂ ਵੀ ਨਸ਼ਿਆਂ ਦੇ ਵਿੱਚ ਲੱਗ ਗਈਆਂ ਨੇ ਹਨਾ, ਵੀ ਕੁੜੀਆਂ ਮੈਨੂੰ ਲੱਗਦਾ ਕਿ ਬਰਾਬਰ ਦਾ ਨਸ਼ਾ ਮੁੰਡਿਆਂ ਦੇ ਨਾਲ ਦਾ ਕਰਦੀਆਂ ਨੇ, ਤੇ ਇਹ ਕੁੜੀਆਂ ਲਈ ਵੀ ਹੈਗਾ ਹੈ?
ਹਾਂਜੀ ਹਾਂਜੀ ਹਾਂ, ਇਹ ਚਾਹੇ ਮੁੰਡਾ ਹੈ, ਚਾਹੇ ਕੁੜੀ ਹੈ, ਚਾਹੇ ਬੱਚਾ, ਚਾਹੇ ਬਜ਼ੁਰਗ ਹੈ, ਠੀਕ ਹੈ ਜੀ, ਇਹ ਦਵਾਈ ਸਾਰਿਆਂ 'ਤੇ ਸੇਮ ਕੰਮ ਕਰਦੀ ਹੈ, ਠੀਕ ਹੈ ਜੀ।
ਹੂੰ।
ਹੁਣ ਇੱਥੇ ਦੇਖੋ, ਆਪਾਂ ਜੇ ਤੁਸੀਂ ਗੱਲ ਕੀਤੀ ਹੈ ਕੁੜੀਆਂ ਦੀ, ਕਿਉਂਕਿ ਮੈਨੂੰ ਜ ਸਾਨੂੰ ਤਿੰਨ ਤੋਂ ਚਾਰ ਸਾਲ ਹੋ ਗਏ ਨਸ਼ੇ ਛੁਡਾਉਣ ਦੀ ਦਵਾਈ ਵੇਚਦੇ ਹੋਏ, ਠੀਕ ਹੈ ਜੀ।
ਹੂੰ।
ਅਸੀਂ ਪਹਿਲਾਂ ਆਫਲਾਈਨ ਕੰਮ ਕਰਦੇ ਸੀ, ਸਾਡੇ ਕਲੀਨਿਕ 'ਤੇ ਆ ਕੇ ਲੋਕ ਲੈ ਜਾਂਦੇ ਸੀ, ਅੱਗੇ ਦੀ ਅੱਗੇ ਰੈਫਰੈਂਸ ਦੇ ਥਰੂ ਕੰਮ ਚੱਲੀ ਜਾਂਦਾ।
ਹੂੰ। ਹੂੰ, ਅੱਗੇ ਚੱਲਦਾ ਸੀ।
ਹਾਂ, ਪਰ ਹੁਣ ਕੀ ਹੈ ਕਿ ਜਿਵੇਂ ਜਿਵੇਂ ਸਮਾਂ ਥੋੜ੍ਹਾ ਜਿਹਾ ਅੱਗੇ ਜਾ ਰਿਹਾ, ਹੁਣ ਨਵੇਂ ਨਵੇਂ ਆ ਗਏ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਐਕਸਟੈਸੀ ਦੀਆਂ ਗੋਲੀਆਂ ਆਉਂਦੀਆਂ ਨੇ, ਉਹ ਲੜਕੀ ਨੂੰ ਫੋਰ ਐਗਜ਼ਾਮਪਲ ਉਹ ਇੱਕ ਸਟ੍ਰਿਪ ਟਾਈਪ ਹੁੰਦੀ ਹੈ, ਜੀਭ 'ਤੇ ਧਰੀ, ਠੀਕ ਹੈ, ਉਹਨੂੰ ਮਤਲਬ ਸਭ ਕੁਛ ਖੁਸ਼ੀ ਦਾ ਅਹਿਸਾਸ ਹੋਣ ਲੱਗ ਜਾਂਦਾ। ਉਹ ਸਟਾਰਟਿੰਗ 'ਚ ਲੈਂਦੇ ਇੱਕ ਇੰਜੋਇਮੈਂਟ ਵਾਸਤੇ ਨੇ, ਜਿਵੇਂ ਚੰਡੀਗੜ੍ਹ ਤੋਂ ਆਪਾਂ ਨੋਰਮਲ ਗੱਲ ਕਰੀਏ ਜਾਂ ਦਿੱਲੀ 'ਚ ਪੱਬ ਨੇ, ਬਾਰ ਨੇ, ਠੀਕ ਹੈ, ਉੱਥੇ ਉਸ ਚੀਜ਼ 'ਚ ਲੱਗ ਗਏ।
ਹੂੰ
ਉਸ ਤੋਂ ਬਾਅਦ ਹੌਲੀ ਹੌਲੀ cocaine, M D, brown sugar, ਇਹ ਚੀਜ਼ਾਂ ਚੱਲ ਪੈਂਦੀਆਂ ਨੇ, ਫਿਰ ਪਿੱਛੇ ਮੁੜਨਾ ਔਖਾ ਹੋ ਜਾਂਦਾ, ਠੀਕ ਹੈ।
ਹੂੰ
ਅਤੇ ਪਰ ਸ਼ੁਰੂਆਤ ਸਾਰੀ ਇੰਜੋਇਮੈਂਟ ਤੋਂ ਹੁੰਦੀ ਹੈ। ਹਾਂ, ਪਰ ਕੁੜੀਆਂ, ਬਹੁਤ ਸਾਰੀਆਂ ਕੁੜੀਆਂ ਇਹੋ ਜਿਹੀਆਂ ਨੇ, ਅਸੀਂ ਹਿਮਾਚਲ ਦੇ ਵਿੱਚ ਕੁਛ ਇੱਕ ਇੱਕ ਘਰ ਦੇ ਵਿੱਚ ਨਾ ਤਿੰਨ ਭੈਣਾਂ ਇਕੱਠੀਆਂ ਹੀ ਨਸ਼ਾ ਕਰਨ ਲੱਗ ਗਈਆਂ, ਠੀਕ ਹੈ। ਅਤੇ ਉਹਦੀ ਜਿਹੜੀ ਮਦਰ ਹੈਗੀ, ਠੀਕ ਹੈ ਜੀ, ਅਤੇ ਐਂ ਲਾ ਲਓ ਵੀ ਮਦਰ ਅਤੇ ਮਦਰ ਦੀ ਸਿਸਟਰ, ਯਾਨੀ ਕਿ ਉਹਨਾਂ ਦੀ ਮਾਸੀ, ਉਹ ਸਾਡੇ ਤੋਂ ਦਵਾਈ ਲੈ ਕੇ ਗਏ। ਉਹ ਹੁਣ ਉਹ ਤਿੰਨੇ ਬੇਟੀਆਂ ਨੇ ਜਿਹੜੀਆਂ ਉਹਨਾਂ ਦੀਆਂ, ਉਹ ਠੀਕ ਨੇ ਗੀਆਂ। ਹੁਣ ਉਹ ਨਸ਼ਾ ਕਾਹਦਾ ਕਰਦੀਆਂ ਸੀ? ਉਹ ਕਰਦੀਆਂ ਸੀ ਇੱਕ ਚਿੱਟੇ ਦਾ ਅਤੇ ਇੱਕ ਕੋਕੇਨ ਦਾ ਅਤੇ ਇੱਕ ਬਰਾਊਨ ਸ਼ੂਗਰ ਦਾ।
ਹੂੰ
ਤਿੰਨੇ ਭੈਣਾਂ ਅਲੱਗ-ਅਲੱਗ ਨਸ਼ਾ ਕਰਦੇ ਸੀ। ਹੁਣ ਅਲੱਗ-ਅਲੱਗ ਕਰਨ ਦਾ ਕਾਰਨ ਕੀ ਸੀ? ਇੱਕ ਚੰਡੀਗੜ੍ਹ ਪੜ੍ਹਦੀ ਸੀ, ਇੱਕ ਦਿੱਲੀ ਪੜ੍ਹਦੀ ਸੀ, ਠੀਕ ਹੈ, ਇੱਕ ਚਲੋ ਹਿਮਾਚਲ ਦੀ ਹੀ ਕਿਸੇ ਯੂਨੀਵਰਸਿਟੀ ਦੇ ਵਿੱਚ, ਠੀਕ ਹੈ।
ਹੂੰ ਹੂੰ
ਉਹ ਜਿਹੇ ਜਿਹਾ ਸਰਕਲ ਹੈ, ਉਹ ਜਿਹੇ ਜਿਹਾ ਨਸ਼ਾ ਕਰਦੇ, ਉਹੋ ਜਿਹਾ ਲਗਾ ਦਿੰਦੇ ਨੇਗੇ।
ਹੂੰ ਮਤਲਬ ਲੱਗਦਾ ਹੈ ਕਿ ਜੇ ਨਸ਼ੇ ਦਾ ਸਰਕਲ ਵੱਡਾ ਹੋ ਰਿਹਾ ਹੈ ਤੇ ਨਸ਼ਾ ਛੁਡਾਉਣ ਦਾ ਵੀ ਸਰਕਲ ਵੱਡਾ ਹੋਣਾ ਚਾਹੀਦਾ।
ਠੀਕ।
ਸੋ ਜੇਕਰ ਤੁਸੀਂ ਇਸ ਨੂੰ ਨੈਗੇਟਿਵ ਦੇ ਵਿੱਚ ਲੈਂਦੇ ਹੋ ਕਿ ਭਾਈ ਬਹੁਤ ਆ ਗਏ ਨੇ ਜੀ ਇਦਾਂ ਦੇ ਨਸ਼ਾ ਛੁਡਾਉਣ ਵਾਲੇ, ਬਹੁਤ ਆ ਗਏ ਨੇ ਜੀ ਆਯੁਰਵੈਦਿਕ ਦਵਾਈਆਂ ਵਾਲੇ, ਇਹਨਾਂ ਨੇ ਪਹਿਲਾਂ ਵੀ ਇਹ ਗੱਲ ਕਹੀ ਕਿ ਤੁਸੀਂ ਇਹ ਵੀ ਕਾਊਂਟਿੰਗ ਕਰੋ ਕਿ ਨਸ਼ਾ ਕਰਨ ਵਾਲੇ ਕਿੰਨੇ ਨੇ, ਹਨਾ, ਵੀ ਤੁਸੀਂ ਇਹ ਵੀ ਕਾਊਂਟਿੰਗ ਕਰੋ ਕਿ ਭਾਈ ਇਸ ਬਿਮਾਰੀ ਦੇ ਨਾਲ ਜੂਝਣ ਵਾਲੇ ਕਿੰਨੇ ਨੇ।
ਹੂੰ
ਇੱਕ ਤਾਂ ਕੋਈ ਤੁਹਾਡੇ ਨਸ਼ਿਆਂ ਦਾ, ਹਨਾ, ਜੇ ਤੁਹਾਡੇ ਇੱਥੇ ਕੋਈ ਵਿਜ਼ਿਟ ਕਰਦਾ ਹੈ, ਹਨਾ, ਜੇ ਜਿਵੇਂ ਤੁਸੀਂ ਹੁਣ ਸੰਗਰੂਰ ਦੇ ਵਿੱਚ ਬੈਠੇ ਹੋ, ਤੁਹਾਡੀ ਵੀਡੀਓ ਕੋਈ ਦਿੱਲੀ ਦੇ ਵਿੱਚ ਵੇਖ ਰਿਹਾ, ਤੁਹਾਡੀ ਵੀਡੀਓ ਕੋਈ ਕੈਨੇਡਾ ਦੇ ਵਿੱਚ ਵੇਖ ਰਿਹਾ, ਤੁਹਾਡੀ ਵੀਡੀਓ ਕੋਈ ਹਿਮਾਚਲ ਦੇ ਵਿੱਚ ਵੇਖ ਰਿਹਾ, ਉਹ ਕਿਵੇਂ ਇੱਥੇ ਵਿਜ਼ਿਟ ਕਰੇਗਾ?
ਹਾਂਜੀ। ਨਹੀਂ, ਦੇਖੋ, ਦੋ ਚੀਜ਼ਾਂ ਨੇ ਜੀ। ਜਿਹੜੇ ਦੂਰੋਂ ਨੇਗੇ, ਸਾਡੇ ਉੱਥੇ ਕੋਰੀਅਰ ਸਰਵਿਸ ਫ੍ਰੀ ਹੈ, ਠੀਕ ਹੈ ਜੀ।
ਹੂੰ
ਈਵਨ ਕਿ ਇੰਡੀਆ ਦੇ ਵਿੱਚ, ਪੂਰੇ ਪੈਨ ਇੰਡੀਆ ਦੇ ਵਿੱਚ ਕਿਤੋਂ ਵੀ ਔਡਰ ਕਰਦਾ, ਠੀਕ ਹੈ ਜੀ, ਸਾਡੇ ਜਿਹੜੇ ਕਲਾਇੰਟ ਨੇਗੇ, ਠੀਕ ਹੈ, ਸਾਡੀ ਟੀਮ ਦੇ ਨਾਲ ਗੱਲਬਾਤ ਕਰਕੇ ਕਿਤੋਂ ਵੀ ਮੰਗਵਾ ਸਕਦੇ ਨੇ।
ਹੂੰ ਹੂੰ ਹੂੰ
ਫੋਰਨ ਦੇ ਵਿੱਚ ਕੀ ਹੈ, ਅਲੱਗ-ਅਲੱਗ ਕੰਟਰੀ ਦਾ ਅਲੱਗ-ਅਲੱਗ ਹਿਸਾਬ ਹੈ, ਠੀਕ ਹੈ ਜੀ।
ਹੂੰ
ਤਾਂ ਸਾਡੀ ਜਿਹੜੀ delivery all over world wide ਹੀ ਹੈ।
ਤੁਹਾਡੇ ਫੋਰਨ ਦੇ ਵਿੱਚ ਜਾਂਦੇ ਨੇ?
ਹਾਂਜੀ ਹਾਂ, ਸਾਡੀ ਆਲ ਓਵਰ ਵਰਲਡ ਵਾਈਡ ਹੈ ਜੀ ਮੈਡਮ, ਠੀਕ ਹੈ ਜੀ।
ਹੂੰ ਹੂੰ ਹੂੰ
ਈਵਨ ਕਿ ਸਾਡਾ, ਤੁਸੀਂ ਯਕੀਨ ਨਹੀਂ ਮੰਨੋਗੇ ਕਿ ਕੈਨੇਡਾ, ਅਮਰੀਕਾ ਤਾਂ ਚਲੋ ਮੇਨ ਹੈਗੀ ਨੇਗੇ, ਸਾਊਥ ਅਫਰੀਕਾ 'ਚ ਬਹੁਤ ਜਾਂਦੀ ਹੈ ਦਵਾਈ, ਠੀਕ ਹੈ ਜੀ, ਕਿਉਂਕਿ ਉੱਧਰ ਦੇ ਵਿੱਚ ਇੱਕ ਜ਼ੋਂਬੀ ਡਰੱਗ ਹੈ, ਠੀਕ ਹੈ, ਉਹ ਇੰਡੀਆ 'ਚ ਤਾਂ ਹਲੇ ਆਇਆ ਹੀ ਨਹੀਂ।
ਹੂੰ
ਜ਼ੋਂਬੀ ਡਰੱਗ ਤੁਸੀਂ ਗੂਗਲ ਦੇ ਉੱਤੇ ਜਾਂ YouTube ਦੇ ਉੱਤੇ ਸਰਚ ਕਰਿਓ, ਉਹ ਇੱਦਾਂ ਦਾ ਨਸ਼ਾ ਕਿ ਬੰਦਾ ਨਾ ਭੂਤ ਵਾਂਗੂ ਰਿਐਕਟ ਕਰਨ ਲੱਗ ਜਾਂਦਾ, ਠੀਕ ਹੈ।
ਹੂੰ
ਉਹ ਡਰੱਗ ਬਹੁਤ ਜ਼ਿਆਦਾ ਫੈਲ ਰਿਹਾ ਅਤੇ ਉਹਦੇ ਉੱਤੇ ਵੀ ਕੰਮ ਕਰਦੀ ਹੈ ਦਵਾਈ, ਠੀਕ ਹੈ, ਜਿਹੜਾ ਕਿ ਇੰਡੀਆ ਦੇ ਵਿੱਚ ਆਇਆ ਨਹੀਂ, ਠੀਕ ਹੈ। ਅੱਛਾ, ਇਹ ਸਾਰਾ ਕੁਝ ਹੋ ਕਿਹਦੇ ਥਰੂ ਰਿਹਾ? ਇੱਕ ਰੈਫਰੈਂਸ ਦੇ ਥਰੂ। ਫੋਰ ਐਗਜ਼ਾਮਪਲ, ਇੱਕ ਠੀਕ ਹੋ ਗਿਆ, ਉਹਨੇ ਅੱਗੇ ਦੂਸਰੇ ਨੂੰ ਦੱਸਤਾ, ਬਸ ਮਾਊਥ ਮਾਊਥ।
ਤੁਹਾਡੀ ਮਾਊਥ ਟੂ ਮਾਊਥ ਐਡਵਰਟਾਈਜ਼ਮੈਂਟ ਜ਼ਿਆਦਾ ਹੈ।
ਹਾਂ, ਬਿਲਕੁਲ
ਸੋ ਜੇਕਰ ਪ੍ਰੋਡਕਟ ਦੇ ਵਿੱਚ ਪਾਵਰ ਹੈ, ਜੇਕਰ ਪ੍ਰੋਡਕਟ ਵਧੀਆ ਹੈ, ਤੇ ਉਹ ਤਾਂ ਹੀ ਮਾਊਥ ਟੂ ਮਾਊਥ ਐਡਵਰਟਾਈਜ਼ਮੈਂਟ ਹੁੰਦੀ ਹੈ, ਨਹੀਂ ਤਾਂ ਉਹ ਨੈਗੇਟਿਵ ਐਡਵਰਟਾਈਜ਼ਮੈਂਟ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਲੋਕਾਂ ਨੂੰ ਨਸ਼ੇ ਦੇ ਵਿੱਚੋਂ ਹਟਾ ਰਹੇ ਹੋ। ਸੋ ਇੱਕ ਪੁੰਨ ਦਾ ਕੰਮ ਹੈ ਸ਼ੇਅਰ ਕਰਨਾ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਨਸ਼ਾ ਕਰ ਰਿਹਾ ਹੈ ਤਾਂ ਤੁਸੀਂ ਡੈਫੀਨਿਟਲੀ ਜੋ ਸਕਰੀਨ ਤੇ ਨੰਬਰ ਚੱਲ ਰਿਹਾ ਉਸ ਤੇ ਕਾਲ ਕਰਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਪੂਰੀ ਜਾਣਕਾਰੀ ਲੈ ਸਕਦੇ ਹੋ। ਪਰ ਜੇਕਰ ਚੰਗੀ ਗੱਲ ਹੈ ਕਿ ਤੁਹਾਡੇ ਘਰ ਦੇ ਵਿੱਚ ਕੋਈ ਨਸ਼ਾ ਨਹੀਂ ਕਰਦਾ ਤੇ ਤੁਹਾਡਾ ਕੰਮ ਵੀਡੀਓ ਨੂੰ ਸ਼ੇਅਰ ਕਰਨਾ ਹੈ ਤਾਂ ਕਿ ਉਹਨਾਂ ਲੋਕਾਂ ਤੱਕ ਪਹੁੰਚ ਜਾਵੇ ਜਿਹੜਾ ਨਸ਼ਾ ਕਰਦੇ ਨੇ, ਜਿਹੜੀਆਂ ਮਾਵਾਂ ਤੰਗ ਨੇ, ਭੈਣਾਂ ਤੰਗ ਨੇ, ਕਿਉਂਕਿ ਤੁਹਾਡਾ ਇੱਕ ਸ਼ੇਅਰ ਕਿਸੇ ਦਾ ਘਰ ਬਚਾ ਸਕਦਾ ਹੈ। ਸੋ ਸ਼ੇਅਰ ਕਰਨਾ ਤੁਸੀਂ ਬਿਲਕੁਲ ਨਾ ਭੁੱਲਿਓ। ਸੋ ਵੱਖ-ਵੱਖ ਲੋਕ ਜਿਹੜੇ ਨੇ ਇਸ ਦਫ਼ਤਰ ਦੇ ਵਿੱਚ ਪਹੁੰਚੇ ਹੋਏ ਨੇ। ਤੁਸੀਂ ਕਿੱਥੋਂ ਆਏ ਹੋ?
ਸੁਨਾਮ ਤੋਂ ਜੀ।
ਸੁਨਾਮ ਤੋਂ ਆਏ ਹੋ। ਮੈਡੀਸਿਨ ਲੈਣ ਆਏ ਹੋ?
ਹਾਂਜੀ।
ਤੇ ਕੌਣ ਨਸ਼ਾ ਕਰਦਾ ਹੈ?
ਮੇਰਾ ਛੋਟਾ ਭਾਈ ਜੀ।
ਛੋਟਾ ਭਾਈ ਹੈ। ਕਿਹੋ ਜਿਹਾ ਨਸ਼ਾ ਕਰਦੇ ਨੇ?
ਉਹ ਸ਼ਰਾਬ ਪੀਂਦੇ ਸੀ ਤੇ ਮੈਡੀਸਨ ਲੈਂਦੇ ਸੀ।
ਹੂੰ ਸ਼ਰਾਬ ਪੀਂਦੇ ਨੇ ਤੇ ਮਤਲਬ ਨਸ਼ੇ ਵਾਲੀ ਗੋਲੀਆਂ ਵੀ ਖਾਂਦੇ ਨੇ?
ਹਾਂ, ਗੋਲੀਆਂ ਵੀ ਖਾਂਦੇ ਸੀ ਤੇ ਕਈ ਸੁੱਖਾ ਵੀ ਖਾਂਦੇ ਹੁੰਦੇ ਸੀਗੇ।
ਸੁੱਕਾ ਵੀ।
ਹਾਂ,
ਤੇ ਤੁਸੀਂ ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਇਹਨਾਂ ਨਾਲ ਤੁਸੀਂ ਪਹਿਲਾਂ ਵੀ ਦਵਾਈ ਲੈ ਕੇ ਗਏ ਹੋ?
ਪਹਿਲਾਂ ਮੈਂ ਤਿੰਨ ਚਾਰ ਵਾਰੀ ਪਹਿਲਾਂ ਲੈ ਗਿਆ, ਆ ਪੰਜਵੀਂ ਵਾਰ ਆਇਆ ਹੁਣ।
ਪੰਜਵੀਂ ਵਾਰ ਆਏ ਹੋ।
ਹਾਂਜੀ।
ਤੇ ਤੁਹਾਡਾ ਭਾਈ ਹੁਣ ਤੱਕ ਕਿੰਨੇ ਕੁ ਦਾ ਨਸ਼ਾ ਕਰ ਗਿਆ ਹੋਣਾ?
ਮੇਰਾ ਭਾਈ ਅਸੀਂ ਉਹਦਾ ਅ, ਦੋ ਸਾਲ ਤਾਂ ਅਸੀਂ ਉੱਥੇ ਰੱਖਿਆ ਪਟਿਆਲੇ ਨਸ਼ਾ ਕੇਂਦਰ 'ਚ।
ਨਸ਼ਾ ਕੇਂਦਰ ਦੇ ਵਿੱਚ, ਠੀਕ ਹੈ।
ਹਾਂ, ਉੱਥੇ ਉਹਦਾ ਕੋਈ ਦੋ ਲੱਖ ਰੁਪਏ ਮੰਗ ਲਿਆ, ਮਹੀਨੇ ਦਾ ਤੇਰਾਂ ਹਜ਼ਾਰ ਰੁਪਇਆ ਲੱਗਦਾ ਸੀਗਾ ਤੇ ਵੀਹ ਹਜ਼ਾਰ ਪਹਿਲਾਂ ਭਰਾਉਂਦੇ ਸੀਗੇ,
ਤੇ ਹਾਲੇ ਤੱਕ ਉਹਨੇ ਛੱਡਿਆ ਨਹੀਂ?
ਛੱਡਿਆ ਨਹੀਂ।
ਹੂੰ।
ਤੇ ਸ਼ੀਬੀਆਂ ਹਸਪੀਟਲ ਹੈ ਸੰਗਰੂਰ, ਉੱਥੇ ਛੇ ਸੱਤ ਵਾਰੀ ਇਲਾਜ ਕ- ਉਹ ਮਤਲਬ ਦਾਖਲ ਕਰਾਤਾ ਉੱਥੇ ਉਹ, ਤੇ ਉਹ ਠੀਕ ਨਹੀਂ ਹੋਇਆ ਉੱਥੋਂ ਵੀ, ਕੋਈ ਅਸਰ ਨਹੀਂ ਆਇਆ। ਨਸ਼ਾ ਘਟਣ ਦੀ ਬਜਾਏ ਉਲਟਾ ਵੱਧਦਾ ਗਿਆ ਉਹਦਾ। ਤੇ ਧਨੌਲੇ ਤੋਂ ਦਵਾਈ ਦਵਾਈ ਤੀਹ ਹਜ਼ਾਰ ਰੁਪਇਆ ਉੱਥੇ ਲੱਗ ਗਿਆ। ਮਲੇਰਕੋਟਲੇ ਤੋਂ ਦਵਾਈ ਦਵਾਈ ਉੱਥੇ ਵੀ ਮਤਲਬ ਤੇਰਾਂ ਹਜ਼ਾਰ ਉੱਥੇ ਲੱਗ ਗਿਆ।
ਅੱਜ ਕੱਲ ਭਰਾ ਤਾਂ ਭਰਾ ਨੂੰ ਪੁੱਛਦੇ ਹੀ ਨਹੀਂ, ਫਿਰ ਤੁਸੀਂ ਭਰਾ ਲਈ ਏਦਾਂ ਭਟਕਦੇ ਪਏ ਹੋ ਦਵਾਈਆਂ ਲੈਣ।
ਮੇਰਾ ਛੋਟਾ ਭਰਾ ਹੈ ਜੀ, ਮੈਂ ਉਸੇ ਨਾਲ ਹੀ ਰਹਿੰਦਾ ਇਸ ਲਈ।
ਹਾਂ, ਮਤਲਬ ਭਰਾ ਦਾ ਪਿਆਰ ਹੈ ਵੀ ਉਹਦਾ ਨਸ਼ਾ ਛਡਾਉਣਾ ਹੀ ਆ।
ਹਾਂ, ਛਡਾਉਣਾ ਹੈ।
ਤੇ ਇਹਨਾਂ ਨਾਲ ਉਮੀਦ ਹੈਗੀ ਇਹਨਾਂ ਤੋਂ ਵੀ ਇਹ ਛੁਡਾ ਦੇਣਗੇ?
ਹਾਂਜੀ ਹਾਂਜੀ, ਪੱਕੀ ਉਮੀਦ ਹੈ ਜੀ।
ਹੂੰ
ਹਾਂ, ਇਹਦੇ ਨਾਲ ਮਤਲਬ ਪਹਿਲਾਂ ਰਿਜ਼ਲਟ ਵਧੀਆ ਨੇ।
ਵਧੀਆ ਮਿਲਿਆ ਰਿਜ਼ਲਟ ਹਨਾ। ਇਹ ਬੜੀ ਉਮੀਦ ਲੈ ਕੇ ਤੁਹਾਡੇ ਤੱਕ ਪਹੁੰਚਦੇ ਨੇ ਲੋਕ, ਇਹਨਾਂ ਦੀ ਉਮੀਦਾਂ ਤੇ ਖਰੇ ਉਤਰਦੇ ਹੋ?
ਬਿਲਕੁਲ ਮੈਮ, ਬਿਲਕੁਲ। ਬਾਕੀ ਮੈਂ ਜਿਸ ਤਰੀਕੇ ਨਾਲ ਸਾਨੂੰ ਦੱਸ ਦਿੰਦੇ ਸੀ, ਪਹਿਲਾਂ ਡਿਟੇਲ ਲੈਂਦੇ ਹਾਂ ਬੰਦੇ ਦੀ ਵੀ ਕਿਸ ਤਰ੍ਹਾਂ ਦਾ ਨਸ਼ਾ ਕਰ ਰਿਹਾ, ਫਿਰ ਉਸ ਹਿਸਾਬ ਨਾਲ ਉਹਨਾਂ ਦੀ ਦਵਾਈ ਆਪਾਂ ਸ਼ੁਰੂ ਕਰਵਾਉਂਦੇ ਹੈਗੇ।
ਹੂੰ ਹੂੰ
ਹੌਲੀ ਹੌਲੀ ਇਹ ਵੀ ਨਹੀਂ ਹੈ ਵੀ ਆਪਾਂ ਆਪਣੀ ਮੈਡੀਸਨ 'ਤੇ ਹੀ ਰੱਖਾਂਗੇ ਬੰਦੇ ਨੂੰ। ਜਿਸ ਤਰੀਕੇ ਨਾਲ ਉਹਦਾ ਨਸ਼ਾ ਛੁੱਟਦਾ ਜਾਂਦਾ ਬੰਦੇ ਦਾ, ਉਸ ਤਰੀਕੇ ਨਾਲ ਆਪਾਂ ਮੈਡੀਸਨ ਵੀ ਘਟਾਉਂਦੇ ਜਾਂਦੇ ਹਾਂ ਹੌਲੀ ਹੌਲੀ। ਮੈਡੀਸਨ ਘਟਦੀ ਗਈ, ਨਾ ਹੀ ਬੰਦਾ ਨਸ਼ੇ 'ਤੇ ਰਹਿੰਦਾ, ਨਾ ਹੀ ਆਪਣੀ ਮੈਡੀਸਨ 'ਤੇ ਪੱਕਾ ਰਹਿੰਦਾ ਹੈਗਾ।
ਹੂੰ
ਆਪਣੇ ਨਾਲ ਇੱਥੇ ਤੁਸੀਂ ਸਿੱਧਾ ਹਿਸਾਬ ਲਾਓ ਵੀ ਪੈਸੇ ਲੁੱਟਣ ਵਾਲਾ ਕੋਈ ਕੰਮ ਨਹੀਂ ਹੈਗਾ, ਵੀ ਜਿਸ ਤਰੀਕੇ ਨਾਲ ਬੰਦਾ ਸਾਡੇ ਲਈ ਆਏਗਾ, ਉਹਦੀ ਇੱਕ ਤਰੀਕੇ ਨਾਲ ਸੇਵਾ ਕਰਕੇ ਉਹਨੂੰ ਨਸ਼ਾ ਮੁਕਤ ਕਰਕੇ ਇੱਥੋਂ ਤੋਰੀਏ।
ਮਤਲਬ ਤੁਸੀਂ ਦਵਾਈ ਦੇ ਨਾਲ ਨਾਲ ਬੰਦੇ ਨੂੰ ਪੂਰਾ ਗਾਈਡ ਵੀ ਕਰਦੇ ਹੋ ਹਨਾ, ਵੀ ਕਿਸ ਤਰੀਕੇ ਨਾਲ ਦਵਾਈ ਦੇਣੀ ਹੈ, ਕੀ ਕਰਨਾ ਹੈ, ਕੀ ਨਹੀਂ ਕਰਨਾ, ਸਾਰੀਆਂ ਚੀਜ਼ਾਂ ਸਮਝਾਉਂਦੇ ਹੋ।
ਗਾਈਡ ਵੀ ਕਰ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇਹ ਚੀਜ਼ਾਂ ਸਾਰੀਆਂ ਨਾਲ ਸਮਝਾਉਂਦੇ ਵੀ ਆਂਗੇ। ਬਾਕੀ ਆਪਣਾ ਫੋਨ ਨੰਬਰ ਸਪੈਸ਼ਲ ਨਾਲ ਦਿੰਦੇ ਆਂਗੇ ਵੀ ਤੁਸੀਂ ਜਦੋਂ ਵੀ ਜਦੋਂ ਵੀ ਕੋਈ ਦਿੱਕਤ ਆਉਂਦੀ ਹੈ, ਲੱਤਾਂ ਬਾਹਾਂ 'ਚ ਦਰਦ ਹੁੰਦਾ, ਤੁਸੀਂ ਸਾਡੇ ਨਾਲ ਕੰਸਲਟ ਕਰੋ, ਸਾਨੂੰ ਚਾਹੇ ਅੱਧੀ ਰਾਤ ਨੂੰ ਫੋਨ ਕਰ ਲੈਣ, ਅਸੀਂ ਉਦੋਂ ਉਸੇ ਟਾਈਮ ਬੰਦੇ ਨੂੰ ਰਿਸਪੋਂਸ ਦਿੰਦੇ ਹੈਗੇ।
ਹੂੰ ਜੀ ਬਿਲਕੁਲ। ਸੋ ਲੋਕ ਵੇਖ ਸਕਦੇ ਹੋ ਕਿੰਨੀਆਂ ਉਮੀਦਾਂ ਲੈ ਕੇ ਇਹਨਾਂ ਦੇ ਕੋਲ ਪਹੁੰਚਦੇ ਨੇ। ਦੇਖ ਸਕਦੇ ਹੋ ਉੱਥੇ ਕਾਉਂਸਲਿੰਗ ਲੈ ਰਹੇ ਨੇ ਤੇ ਇੱਥੇ ਜੋ ਹੈ ਦਵਾਈ ਲੈ ਰਹੇ ਨੇ। ਵੀਰੇ ਕਿੱਥੋਂ ਆਏ ਹੋ ਤੁਸੀਂ?
ਸੰਗਰੂਰ ਤੋਂ ਜੀ। ਹਾਂਜੀ।
ਸੰਗਰੂਰ ਤੋਂ ਆਏ ਹੋ। ਅ, ਆਪਣੇ ਲਈ ਦਵਾਈ ਲੈਣ ਆਏ ਹੋ?
ਹਾਂਜੀ।
ਪਹਿਲੀ ਵਾਰ ਆਏ ਹੋ ਜਾਂ ਕਿੱਦਾਂ?
ਪਹਿਲੀ ਵਾਰ ਆਏ।
ਪਹਿਲੀ ਵਾਰ ਆਏ ਹੋ।
ਹਾਂਜੀ।
ਕਿਹੋ ਜਿਹਾ ਨਸ਼ਾ ਕਰਦੇ ਹੋ?
ਚਿੱਟਾ ਪੀਂਦੇ ਸੀ।
ਚਿੱਟਾ ਪੀਂਦੇ ਹੋ।
ਹਾਂਜੀ।
ਤੇ ਖੁਦ ਦਾ ਖੁਦ ਦਾ ਮਨ ਬਣਿਆ ਕਿ ਮੈਂ ਛੱਡਣਾ ਹੈ?
ਹਾਂ ਹਾਂ ਜੀ ਹਾਂ, ਖੁਦ ਦਾ ਮਨ ਪੀਤੀ, ਦੋ ਤਿੰਨ ਸਾਲ ਪੀਤੇ ਜੀ।
ਹੂੰ। ਦੋ ਤਿੰਨ ਸਾਲ ਪੀਤਾ, ਕਿੰਨੇ ਕੁ ਪੈਸੇ ਖਰਾਬ ਕਰ ਲਏ?
ਬਹੁਤ ਕਰ ਲਈ ਜੀ, ਬਸ ਹੁਣ ਵੀ ਛੱਡਣ।
ਹੂੰ। ਲੱਖਾਂ ਦੇ ਵਿੱਚ?
ਹਾਂ ਜੀ ਹਾਂ।
ਤੇ ਅ, ਮਤਲਬ ਅ, ਇਹਨਾਂ ਦੀ ਤੁਸੀਂ ਐਡ ਦੇਖੀ ਕਿਤੋਂ ਜਾਂ ਕਿਤੋਂ ਸੁਣਿਆ?
ਹਾਂਜੀ, ਐ ਐਡ ਦੇਖੀ ਸੀ। ਹਾਂਜੀ ਹਾਂਜੀ।
ਐਡ ਦੇਖੀ ਸੀ। ਐਡ ਦੇਖ ਕੇ ਮਨ ਬਣਾਇਆ ਕਿ ਨਹੀਂ, ਹੁਣ ਮੈਨੂੰ ਨਸ਼ਾ ਛੱਡ ਦੇਣਾ ਚਾਹੀਦਾ।
ਹਾਂਜੀ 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 ਮੈਮ।
ਨਸ਼ੇ ਨਾਲ ਅ, ਘਰ ਦੇ ਵਿੱਚ ਤਕਲੀਫਾਂ ਹੁੰਦੀਆਂ ਸੀ, ਹਨਾ?
ਹਾਂਜੀ ਹਾਂਜੀ, ਬਹੁਤ ਮੈਡਮ।
ਤੇ ਹੁਣ ਅ, ਜਦੋਂ ਤੁਸੀਂ ਇਹਨਾਂ ਦੇ ਕੋਲ ਪਹਿਲੀ ਵਾਰ ਪਹੁੰਚੇ ਹੋਏ ਹੋ, ਇਹਨਾਂ ਨੇ ਤੁਹਾਨੂੰ ਕਾਉਂਸਲਿੰਗ ਵੀ ਦਿੱਤੀ?
ਹਾਂਜੀ। ਹਾਂਜੀ ਹਾਂਜੀ ਮੈਮ।
ਕਿਹੋ ਜਿਹੀਆਂ ਗੱਲਾਂ ਸਮਝਾਈਆਂ?
ਵਧੀਆ ਗੱਲਾਂ ਸਮਝਾਈਆਂ ਵੀ ਮਤਲਬ ਲੱਗਿਆ ਵੀ ਛੱਡ ਸਕਦੇ ਹੋ, ਛੱਡ ਦੇਣਾ ਚਾਹੀਦਾ।
ਛੱਡ ਦੇਣਾ ਚਾਹੀਦਾ ਹੈ, ਹਨਾ? ਤੇ ਜਦੋਂ ਤੁਸੀਂ ਇਹਨਾਂ ਦੇ ਬਾਰੇ ਅ, ਜਾਣਕਾਰੀ ਲੈ ਕੇ ਇਕੱਠੇ ਪਹੁੰਚੇ ਹੋ, ਜੇ ਤੁਹਾਨੂੰ ਇਹਦੇ ਨਾਲ ਫਰਕ ਪੈ ਗਿਆ, ਫਿਰ ਤਾਂ ਤੁਸੀਂ ਹੋਰਾਂ ਨੂੰ ਵੀ ਦੱਸੋਗੇ।
ਹਾਂਜੀ ਹਾਂਜੀ, ਹੋਰਾਂ ਨੂੰ ਵੀ ਦੱਸਾਂਗੇ ਵੀ ਵਧੀਆ ਵੀ ਛੱਡੋ ਵੀ ਕੀ ਕੁਛ ਨਹੀਂ ਹੈਗਾ ਇਸ 'ਚ।
ਜੀ ਬਿਲਕੁਲ, ਦੇਖ ਸਕਦੇ ਹੋ ਕਿ ਚਿੱਟੇ ਦਾ ਨਸ਼ਾ ਕਰਦੇ ਸੀ, ਕਾਉਂਸਲਿੰਗ ਲੈ ਕੇ ਖੁਦ ਦਾ ਇਹ ਮਨ ਬਣਾਇਆ, ਖੁਦ ਮੈਂਟਲੀ ਪ੍ਰਪੇਅਰ ਹੋਏ ਕਿ ਮੈਂ ਨਸ਼ਾ ਛੱਡਣਾ ਹੈ ਤੇ ਸੀ ਲਾਈਫ ਦੇ ਦਫ਼ਤਰ ਦੇ ਵਿੱਚ ਪਹੁੰਚੇ। ਤੁਸੀਂ ਦਵਾਈ ਲੈਣ ਆਏ ਹੋ?
ਨਹੀਂ ਨਹੀਂ ਜੀ, ਮੇਰਾ ਮੈਂ ਵੀ ਦਵਾਈ ਲੈਣ ਆਪਣੇ ਭਰਾ ਵਾਸਤੇ ਜੀ।
ਹੂੰ।
ਉਹ ਸਮੈਕ ਕਰਦਾ ਸੀਗਾ ਜੀ ਅਤੇ ਮੈਨੂੰ ਕੁਛ ਪਤਾ ਲੱਗਿਆ ਵੀ ਇਹਨਾਂ ਬਾਰੇ ਵੀ ਦਵਾਈਆਂ ਵਧੀਆ ਦਿੰਦੇ ਨੇ ਅਤੇ ਬਾਕੀ ਲੋਕਾਂ ਦੇ ਕਮੈਂਟ ਤੇ ਸੋਸ਼ਲ ਮੀਡੀਆ ਵਗੈਰਾ ਦੇਖਿਆ ਮੈਨੇ, so just I'm here to get medicines.
ਹੂੰ। ਜਦੋਂ ਸੋਸ਼ਲ ਮੀਡੀਆ ਤੇ ਵੇਖਿਆ ਹਨਾ ਕਿ ਇਹ ਨਸ਼ਾ ਛੁਡਾਉਂਦੇ ਨੇ, ਇਹ ਤੁਸੀਂ ਇਹਨਾਂ ਦੇ ਰਿਜ਼ਲਟ ਦੇਖੇ, ਤੁਹਾਡਾ ਭਰਾ ਜਿਹੜਾ ਕਿਹੋ ਜਿਹਾ ਨਸ਼ਾ ਕਰਦਾ ਹੈ?
ਉਹ ਸਮੈਕ ਪੀਂਦਾ ਜੀ ਬਹੁਤ ਜ਼ਿਆਦਾ।
ਸਮੈਕ ਪੀਂਦਾ ਹੈ ਬਹੁਤ ਜ਼ਿਆਦਾ। ਤੇ ਤੁਸੀਂ ਫਸਟ ਟਾਈਮ ਇੱਥੇ ਵਿਜ਼ਿਟ ਕੀਤਾ?
ਹਾਂ ਜੀ, ਫਸਟ ਟਾਈਮ ਵਿਜ਼ਿਟ ਕੀਤਾ ਮੈਨੂੰ ਉਰੇ। ਪਹਿਲਾਂ ਵੀ ਮੈਂ ਮਿਲ ਚੁੱਕਿਆ, ਮਤਲਬ second time, first, second, third time ਹੈ ਮੇਰਾ।
Second time.
ਹਾਂ ਜੀ ਹਾਂ।
ਤੇ ਜਦੋਂ ਇਹਨਾਂ ਦੇ ਦਫ਼ਤਰ ਪਹੁੰਚੇ ਹੋ, ਇੱਥੇ ਕੋਈ ਪੋਜ਼ਿਟਿਵਿਟੀ ਆਈ ਹੈ? ਤੁਹਾਨੂੰ ਲੱਗਦਾ ਕਿ ਹਾਂ, ਤੁਹਾਡਾ ਬ੍ਰਦਰ ਇੱਥੋਂ ਬਿਲਕੁਲ ਠੀਕ ਹੋ ਜਾਏਗਾ?
ਜੀ ਜੀ ਮੈਨੂੰ ਲੱਗਦਾ ਜੀ ਲੋਕਾਂ ਦੇ ਬਾਰੇ ਤੁਹਾਡੇ ਸਟਾਫ ਕਰਕੇ ਪਤਾ ਲੱਗ ਰਿਹਾ ਸਾਰਾ ਕੁਛ ਮੈਨੂੰ ਜੀ। ਹੋ ਜੂਗਾ ਸਹੀ, ਹੋ ਜੂ ਭਰਾ ਸਾਡਾ।
ਮਤਲਬ ਪੋਜ਼ਿਟਿਵ ਵਾਈਬਸ ਆ ਰਹੀਆਂ ਨੇ?
ਪੋਜ਼ੀਟਿਵ ਵਾਈਬਸ ਨੇ ਸਾਰੀਆਂ ਜੀ।
ਪੋਜ਼ਿਟਿਵ ਵਾਈਬ।
ਜੀ ਜੀ।
ਤੇ ਇਹ ਲੋਕ ਦੇਖ ਸਕਦੇ ਹੋ ਕਿ ਇਹ ਐਡ ਵੇਖ ਕੇ ਇੱਥੋਂ ਪਹੁੰਚੇ ਹੋਏ ਨੇ। ਜਿਹੜੇ ਲੋਕ ਇੱਥੇ ਨਹੀਂ ਵੀ ਪਹੁੰਚ ਸਕਦੇ, ਜਿਹੜਾ ਸਕਰੀਨ ਤੇ ਨੰਬਰ ਹੈ ਉੱਤੇ ਫੋਨ ਕਰਕੇ ਤੁਸੀਂ ਇਹਨਾਂ ਦਾ ਐਡਰੈਸ ਵੀ ਪੁੱਛ ਸਕਦੇ ਹੋ ਤੇ ਇਸ ਦਵਾਈ ਨੂੰ ਘਰੇ ਵੀ ਮੰਗਵਾ ਸਕਦੇ ਹੋ, ਫੋਨ ਤੇ ਵੀ ਕਾਉਂਸਲਿੰਗ ਲੈ ਸਕਦੇ ਹੋ। ਇੱਧਰ ਵੇਖ ਸਕਦੇ ਹੋ ਕਿ ਅਹ, ਇੱਧਰ ਵੀ ਕਾਉਂਸਲਿੰਗ ਚੱਲ ਰਹੀ ਹੈ ਤੇ ਜਿਹੜੇ ਅਹ, ਅਹ, ਸਮਝਾਇਆ ਜਾ ਰਿਹਾ ਹੈ। ਅਹ, ਮੈਂ ਵੇਖਿਆ ਕਿ ਬਾਹਰ ਪੂਰੀ ਕਾਉਂਸਲਿੰਗ ਚੱਲ ਰਹੀ ਹੈ ਦਵਾਈਆਂ ਦੀ, ਅੰਦਰ ਮੈਮ ਦੀ ਵੀ ਕਾਉਂਸਲਿੰਗ ਚੱਲ ਰਹੀ ਹੈ। ਇਹ ਦਵਾਈ ਲੈਣ ਆਏ ਨੇ?
ਹਾਂਜੀ ਮੈਮ, ਹਾਂਜੀ।
ਹੂੰ। ਅਹ ਤੇ ਕਿਹੋ ਜਿਹੇ ਤਰੀਕੇ ਦੇ ਨਾਲ ਲੋਕ ਤੁਹਾਡੇ ਕੋਲ ਆਉਂਦੇ ਨੇ, ਕਿਹੋ ਜਿਹੇ ਤਰੀਕੇ ਦੀ ਬਿਮਾਰੀਆਂ ਦੱਸਦੇ ਨੇ?
ਮੈਮ, ਸਾਡੇ ਕੋਲੇ ਬਹੁਤ ਤਰ੍ਹਾਂ ਦੇ ਲੋਕ ਆਉਂਦੇ ਨੇਗੇ, ਜਿਵੇਂ ਦੱਸਦੇ ਨੇ, ਜਿਵੇਂ ਮੈਡਮ ਮੇਰੇ ਕੋਲੇ ਆਏ ਸੀ ਪਹਿਲਾਂ, ਮੇਰੀ ਇਹਨਾਂ ਨੇ ਦੇਖੀ ਸੀ, ਇੱਕ ਵੀਡੀਓ ਦੇਖੀ ਸੀਗੀ। ਮੈਂ ਨਸ਼ੇ ਛੁਡਾਉਣ ਦਾ ਆਪਣਾ ਜਿਹੜਾ ਮੇਰਾ ਕੰਮ ਹੈਗਾ, ਠੀਕ ਹੈ, ਅਤੇ ਕਈ ਲੇਡੀਜ਼ ਨਸ਼ਾ ਕਰਦੀਆਂ ਨੇ, ਕੁੜੀਆਂ ਕਰਦੀਆਂ ਨੇ, ਉਹ ਡਰਦੀਆਂ ਨਹੀਂ ਦੱਸਦੀਆਂ ਘਰੇ।
ਹੂੰ। ਹੂੰ।
ਬਟ ਆਪਣੇ ਨਾਲ ਮੈਂ ਹੁਣ ਵੀ ਮੈਡਮ ਨਾਲ ਡਿਸਕਸ ਕਰ ਰਹੀ ਸੀ ਵੀ ਇੱਕ ਮੇਰੇ ਕੋਲੇ ਲੇਡੀਜ਼ ਆਈ ਅਤੇ ਉਹਦੇ ਬੱਚੇ ਨੇ ਹੋਣਾ ਸੀਗਾ।
ਹੂੰ।
ਮੈਡਮ, ਜਦੋਂ ਉਹਦੇ ਬੱਚੇ ਨੇ ਜਨਮ ਲਿਆ ਤਾਂ ਬੱਚਾ ਵੀ ਸੁੱਤਾ ਪਿਆ ਰਿਹਾ ਕਰੇ, ਸੌਂ ਜਾ ਕਰੇ, ਅਤੇ ਉਹਨਾਂ ਨੇ ਨਾ ਜ਼ਿਆਦਾ ਇਹ ਗੱਲ ਕਰੀ ਵੀ ਮੇਰੇ ਕੋਲੇ ਕਿਸੇ ਦੇ ਜ਼ਰੀਏ ਆਏ, ਮੇਰੇ ਨਾਲ ਜਦ ਉਹਨਾਂ ਨੇ ਗੱਲ ਕਰੀ, ਕਹਿੰਦੇ ਐਂ ਤੈਂ ਕਰਕੇ ਵੀ ਸਾਡਾ ਬੱਚਾ ਨਾ ਸੁੱਤਾ ਹੀ ਰਹਿੰਦਾ ਗਾ। ਮੈਂ ਉਹਨਾਂ ਨੇ ਜਦੋਂ ਟੈਸਟ ਕਰਵਾਇਆ ਤਾਂ ਉਹਦੇ ਵਿੱਚ ਅਲਕੋਹਲ ਆਇਆ ਬੱਚੇ ਦੇ ਵਿੱਚ। ਜਦੋਂ ਬੱਚੇ ਵਿੱਚ ਆਇਆ ਤੇ ਪੇਰੈਂਟਸ ਨੂੰ ਬਹੁਤ ਦੁੱਖ ਹੋਇਆ। ਉਹਨਾਂ ਨੇ ਫਿਰ ਆ ਕੇ ਮੇਰੇ ਨਾਲ ਗੱਲ ਕਰੀ ਵੀ ਮੈਮ, ਅਸੀਂ ਤੁਹਾਨੂੰ ਮੇ- ਦੇਖਿਆ ਸੀਗਾ ਵੀ ਤੁਸੀਂ ਨਸ਼ੇ 'ਤੇ ਕੰਮ ਕਰਦੇ ਹੋਗੇ ਤੇ ਮੈਨੂੰ ਤੁਸੀਂ ਦੱਸੋਗੇ ਪਲੀਜ਼। ਫਿਰ ਅਸੀਂ ਮਿਲੇ, ਉਹ ਸਾਡਾ ਉਹਨਾਂ ਨੇ ਪ੍ਰੋਡਕਟ ਯੂਜ਼ ਕੀਤਾ ਤੇ ਉਹ ਉਹਨਾਂ ਨੂੰ ਵੀ ਉਹ ਠੀਕ, ਖੁਦ ਠੀਕ ਹੋਈ ਉਹ ਕੁੜੀ। ਉਹ ਲਹਿਰੇ ਬਨੀਓ ਦੀ ਸੀਗੀ ਕੁੜੀ ਉਹ। ਤੇ ਆਪਾਂ ਨੇ ਇਹਨੂੰ ਸੀਕਰੇਟ ਰੱਖਣਾ ਕਿਉਂਕਿ ਸਾਡੇ ਕੋਲੇ ਬਹੁਤ ਤਰ੍ਹਾਂ ਦੇ।
ਮਤਲਬ ਤੁਸੀਂ ਇੱਕ ਨਹੀਂ ਦੋ ਜ਼ਿੰਦਗੀਆਂ ਬਚਾਈਆਂ, ਕਿਉਂਕਿ ਬੱਚੇ ਦੇ ਬਲੱਡ ਦੇ ਵਿੱਚ ਵੀ ਅਲਕੋਹਲ ਜੰਮ ਗਿਆ ਸੀ।
ਹਾਂਜੀ ਹਾਂਜੀ ਇਹ।
ਮੈਡਮ, ਤੁਸੀਂ ਕਿੱਥੋਂ ਆਏ ਹੋ?
ਮੈਂ ਜੀ ਪਟਿਆਲੇ ਤੋਂ ਆਈ ਹਾਂ ਜੀ।
ਪਟਿਆਲੇ ਤੋਂ ਆਏ ਹੋ।
ਹਾਂਜੀ ਹਾਂਜੀ।
ਤੁਸੀਂ ਕਿਹਦੇ ਲਈ ਮੈਡੀਸਿਨ ਲੈਣ ਆਏ ਹੋ?
ਅਮ ਸਾਡੇ ਕਿਸੇ ਗੁਆਂਢੀਆਂ ਦਾ ਜਵਾਕ ਹੈਗਾ, ਉਹ ਬਹੁਤ ਜ਼ਿਆਦਾ ਚਿੱਟਾ ਪੀਂਦਾ ਹੈਗਾ ਅਤੇ ਮੈਂ ਮੈਡਮ ਦੀ ਐਡ ਦੇਖੀ ਸੀਗੀ ਵੀ ਇਹਦੇ ਇਹਨਾਂ ਦੀ ਦਵਾਈ ਨਾਲ ਕਾਫੀ ਬੰਦਿਆਂ ਨੇ ਨਸ਼ਾ ਛੱਡਿਆ, ਤਾਂ ਮੈਂ ਉਹਨਾਂ ਵਾਸਤੇ।
ਹੂੰ ਤੁਹਾਨੂੰ ਇੱਥੇ ਆ ਕੇ ਕਿੱਦਾਂ ਦੀ ਵਾਈਬਸ ਆਈ? ਪੋਜ਼ਿਟਿਵ ਵਾਈਬਸ ਆਈ? ਤੁਹਾਨੂੰ ਲੱਗਦਾ ਕਿ ਹਾਂ ਇੱਥੇ ਠੀਕ ਕਰ ਦੇਣਗੇ ਇਹ?
ਬਿਲਕੁਲ, ਮੈਨੂੰ ਬਹੁਤ ਅੱਛੀ ਵਾਰ ਮੈਂ ਬਾਹਰ ਵੀ ਕਿੰਨੇ ਜਾਣੇ ਦੇਖੇ ਜਿਹੜੇ ਆਏ ਹੋਏ ਆ ਅਤੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ ਕਿ ਹਾਂਜੀ ਮੈਮ, ਸਾਡੇ ਘਰ 'ਚ ਸਾਡੇ ਬੱਚਿਆਂ ਨੇ ਨਸ਼ਾ ਛੱਡਿਆ, ਤਾਂ ਮੇਰਾ ਹੌਸਲਾ ਹੋਰ ਵਧਿਆ ਵੀ ਹਾਂ ਵੀ ਜਿਨ੍ਹਾਂ ਲਈ ਮੈਂ ਆਈ ਹਾਂ ਅਤੇ ਉਹਨਾਂ ਦਾ ਬੱਚਾ ਵੀ ਠੀਕ ਹੋ ਜਾਏ।
ਹੂੰ ਹੂੰ ਇੱਥੇ ਨਸ਼ਾ ਕਰਦੇ ਲੋਕਾਂ ਨੂੰ ਤਾਂ ਅਸੀਂ ਸੋਸ਼ਲ ਮੀਡੀਆ ਤੇ ਬਹੁਤ ਵੇਖਦੇ ਹਾਂ, ਨਸ਼ਾ ਛੁਡਾਉਣ ਵਾਲਿਆਂ ਨੂੰ ਘੱਟ ਵੇਖਦੇ ਹਾਂ, ਹਨਾ? ਸੋ ਇਹਨਾਂ ਨੂੰ ਦੇਖ ਕੇ ਲੱਗਦਾ ਉਮੀਦ ਜਾਗੀ ਹੈ ਕਿ ਹਾਂ ਵੀ ਚਲੋ ਕਿਸੇ ਦਾ ਵੀ ਜਵਾਕ ਹੈ ਉਹ ਸੁਧਰ ਜਾਵੇ। ਲੱਗਦਾ ਕਿ ਤੁਹਾਨੂੰ ਲੋਕਾਂ ਨੂੰ ਰੈਫਰੈਂਸ ਦੇਣਾ ਚਾਹੀਦਾ ਹੈ, ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਚਾਹੀਦਾ ਹੈ ਕਿ ਭਾਈ ਕਿਸੇ ਦਾ ਵੀ ਜਵਾਕ ਨਸ਼ੇ ਦੇ ਵਿੱਚ ਲੱਗਾ ਹੈ ਤੇ ਇਹਨਾਂ ਨਾਲ ਕੰਟੈਕਟ ਜ਼ਰੂਰ ਕਰਨਾ ਚਾਹੀਦਾ।
ਬਿਲਕੁਲ ਜੀ, ਪੰਜਾਬ ਗਰਕ ਹੋ ਰਿਹਾ ਨਸ਼ੇ ਦੇ ਨਾਲ ਅਤੇ ਜੇ ਇਹਨਾਂ ਦੀ ਦਵਾਈ ਨਾਲ ਲੋਕ ਨਸ਼ਾ ਛੱਡਦੇ ਆ ਤਾਂ ਇਸ ਤੋਂ ਵਧੀਆ ਹੋਰ ਕੋਈ ਵ- ਵਰਦਾਨ ਨਹੀਂ ਹੈ ਪੰਜਾਬ ਲਈ।
ਜੀ ਬਿਲਕੁਲ।
ਬਿਲਕੁਲ।
ਸੋ ਇਹ ਵੇਖ ਸਕਦੇ ਹੋ ਕਿ ਜਿਹੜੇ ਸੀ ਲਾਈਫ ਦੇ ਦਫ਼ਤਰ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਹੈ ਦਵਾਈ ਛੁਡਾਉਣ ਦੀ ਗੱਲ ਜਿਹੜੀ ਆਖੀ ਜਾ ਰਹੀ ਹੈ। ਨੌਜਵਾਨ ਮੁੰਡੇ ਇੱਥੇ ਪਹੁੰਚੇ ਹੋਏ ਨੇ, ਨੌਜਵਾਨ ਲੋਕ ਪਹੁੰਚੇ ਹੋਏ ਨੇ, ਕੋਈ ਆਪਣੇ ਜੋ ਹੈ ਗੁਆਂਢੀਆਂ ਦੇ ਜਵਾਕ ਲਈ ਦਵਾਈ ਲੈਣ ਪਹੁੰਚਿਆ ਹੋਇਆ, ਕੋਈ ਬ੍ਰਦਰ ਦੇ ਲਈ ਪਹੁੰਚਿਆ ਹੋਇਆ, ਕੋਈ ਬੇਟੇ ਲਈ ਪਹੁੰਚਿਆ ਹੋਇਆ। ਇੱਧਰ ਮੈਂ ਤੁਹਾਨੂੰ ਦਿਖਾਵਾਂ, ਡਿਸਪਲੇ ਵੀ ਕੀਤੀ ਹੋਈ ਹੈ ਇਹਨਾਂ ਨੇ। ਇਹਨਾਂ ਕੋਲ ਸਿਰਫ ਨਸ਼ੇ ਦੀ ਦਵਾਈ ਨਹੀਂ ਮਿਲਦੀ, ਜੇ ਤੁਸੀਂ ਹੋਰ ਵੀ ਕੋਈ ਹਰਬਲ ਦਵਾਈਆਂ ਲੈਣੀਆਂ ਨੇ ਤੇ ਉਹ ਸਾਰਾ ਕੁਝ ਇਹਨਾਂ ਦੇ ਨਾਲ ਜੋ ਇੱਥੇ ਮਿਲ ਜਾਂਦਾ ਹੈ। ਸੋ ਸੀ ਲਾਈਫ ਦੇ ਦਫ਼ਤਰ ਦੇ ਨਾਲ ਜੇ ਤੁਸੀਂ ਕੰਟੈਕਟ ਕਰਨਾ ਚਾਹੁੰਦੇ ਹੋ, ਸਕਰੀਨ ਤੇ ਤੁਹਾਡੇ ਸਾਹਮਣੇ ਨੰਬਰ ਚੱਲ ਰਿਹਾ ਹੈ, ਇਸ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਸੋ ਬਿਲਕੁਲ ਪੁੰਨ ਦਾ ਕੰਮ ਹੈ ਤੇ ਪੁੰਨ ਦਾ ਕੰਮ ਮੈਨੂੰ ਲੱਗਦਾ ਕੈਮਰੇ ਮੂਹਰੇ ਦਿਖਾਉਣਾ ਵੀ ਬੜਾ ਜ਼ਰੂਰੀ ਹੁੰਦਾ ਹੈ। ਬੇਬੇ, ਕਿੱਥੋਂ ਆਏ ਹੋ?
ਅਸੀਂ ਜੀ ਬਰਨਾਲੇ ਤੋਂ ਆਏ ਹਾਂ।
ਬਰਨਾਲੇ ਤੋਂ ਆਏ ਹੋ।
ਹਾਂਜੀ।
ਮੁੰਡਾ ਨਾਲ ਲੈ ਕੇ ਆਏ ਹੋ, ਇਹ ਵੀ ਨਸ਼ੇ 'ਚ ਲੱਗਾ ਸੀ?
ਹਾਂਜੀ, ਇਹ ਮੇਰਾ ਬੜਾ ਬੇਟਾ ਹੈ ਜੀ।
ਹੂੰ
ਇਹਨੂੰ ਹੋ ਗਏ ਜੀ ਛੇ ਸੱਤ ਸਾਲ।
ਛੇ ਸੱਤ ਸਾਲ ਹੋ ਗਏ। ਕਿਹੜਾ ਨਸ਼ਾ ਲੈਂਦੇ ਸੀ?
ਹਾਂਜੀ, ਇਹ ਚਿੱਟੇ ਦਾ ਲੈਂਦਾ ਸੀ ਜੀ।
ਚਿੱਟਾ ਦਾ ਨਸ਼ਾ।
ਹਾਂਜੀ, ਪਰ ਸਾਨੂੰ ਪਤਾ ਨਹੀਂ ਸੀ ਵੀ ਇਹ ਨਸ਼ਾ ਕਰਦਾ। ਹੁਣ ਸਾਨੂੰ ਤਾਂ ਛੇ ਕੁ ਮਹੀਨਿਆਂ ਦਾ ਪਤਾ ਲੱਗਿਆ।
ਆਪ ਦੱਸਿਆ ਜਾਂ ਤੁਸੀਂ ਵੇਖਿਆ?
ਨਹੀਂ, ਸਾਨੂੰ ਆਪ ਦੇਖਿਆ ਜੀ।
ਤੁਸੀਂ ਆਪ ਵੇਖਿਆ।
ਹਾਂਜੀ, ਇਹ ਤਾਂ ਬਹੁਤ ਬੁਰੀ ਹਾਲਤ ਦੀ ਜਿੱਦੇ ਮੈਂ ਪਹਿਲੇ ਦਿਨ ਆਈ ਹਾਂ, ਮੈਂ ਰੋ ਰਹੀ ਸੀ ਉਰੇ। ਮੈਂ ਡਾਕਟਰ ਸਾਹਿਬ ਨੂੰ ਕਹਿ ਰਹੀ ਸੀ ਵੀ ਮੇਰਾ ਬੱਚਾ ਬਚਾ ਲਓ ਤੁਸੀਂ, ਬਹੁਤ ਬੁਰੀ ਹਾਲਤ ਸੀ ਮੇਰੇ ਬੇਟੇ ਦੀ। ਪਰ ਅੱਜ ਮੇਰਾ ਬੇਟਾ ਬਹੁਤ ਠੀਕ ਹੈ, ਬਹੁਤ ਵਧੀਆ। ਅਸੀਂ ਘਰ ਵਿੱਚ ਵੀ ਪੂਰਾ ਪਰਿਵਾਰ ਖੁਸ਼ ਹਾਂ ਵੀ ਬਹੁਤ। ਮੇਰਾ ਬੇਟਾ ਵੀ ਘਰੋਂ ਬਾਹਰ ਨਹੀਂ ਜਾ ਰਿਹਾ ਹੈਗਾ, ਬਹੁਤ ਵਧੀਆ। ਕੋਈ ਹੁਣ ਦਸ ਦਿਨ ਹੋ ਗਏ ਵੀ ਕੋਈ ਨਸ਼ਾ ਨਹੀਂ ਕੀਤਾ ਮੇਰੇ ਬੇਟੇ ਨੇ, ਹੁਣ ਬਹੁਤ ਠੀਕ ਹੈ ਹੁਣ।
ਤੁਹਾਡੇ ਮੁੰਡੇ ਨੇ ਖੁਦ ਵੀ ਤੁਹਾਡਾ ਸਾਥ ਦਿੱਤਾ ਕਿ ਮੰਮੀ ਮੈਂ ਛੱਡੂੰਗਾ ਨਸ਼ਾ?
ਹਾਂਜੀ,
ਤੇ ਤੁਹਾਨੂੰ ਇਹਨਾਂ ਬਾਰੇ ਕਿੱਥੋਂ ਪਤਾ ਲੱਗਾ, ਈਸ਼ਵਰ ਸਿੰਘ ਜੀ ਬਾਰੇ, ਸੀ ਲਾਈਫ ਬਾਰੇ ਤੁਹਾਨੂੰ ਕਿੱਥੋਂ ਪਤਾ ਲੱਗਾ?
ਇਹਨਾਂ ਦਾ ਜੀ ਸਾਡੀ ਸਿਸਟਰ ਹੈ, ਇੱਥੇ ਸੰਗਰੂਰ ਰਹਿੰਦੀ ਹੈ ਉਹ ਸੁਖਵਿੰਦਰ, ਪਹਿਲਾਂ ਇੱਥੇ ਲੱਗੀ ਹੋਈ ਸੀ। ਉਹਦਾ ਬੇਟਾ ਖਾਂਦਾ ਸੀ ਜੀ, ਉਹਨੇ ਆਪਦੇ ਬੇਟੇ ਲਈ ਟਰਾਈ ਕੀਤਾ, ਉਹਨੂੰ ਠੀਕ ਲੱਗਿਆ ਉਹਦਾ ਬੇਟਾ। ਫਿਰ ਉਹਨੇ ਸਾਨੂੰ ਦੱਸਿਆ, ਮੈਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਐਂ ਕਰਕੇ ਸਿਸਟਰ ਵੀ ਮੇਰਾ ਬੇਟਾ ਵੀ ਬਹੁਤ ਕਰਦਾ ਨਸ਼ਾ ਚਿੱਟੇ ਦਾ। ਉਹ ਕਹਿੰਦੀ ਕੋਈ ਗੱਲ ਨਹੀਂ ਵੀ ਆਪਾਂ ਈਸ਼ਵਰ ਸਿੰਘ ਨਾਲ ਵੀ ਗੱਲ ਕਰਾਂਗੇ।
ਕਿੰਨੇ ਦਿਨ ਹੋ ਗਏ ਇਹਨੂੰ ਦਵਾਈ ਖਾਂਦੇ?
ਇਹਨੂੰ ਹੋ ਗਏ ਜੀ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਤੋਂ ਫਰਕ ਪਿਆ। ਅਹ ਵੀਰੇ, ਹੁਣ ਫਰਕ ਪਿਆ ਤੁਹਾਨੂੰ?
ਹਾਂਜੀ, ਬਿਲਕੁਲ ਫਰਕ ਪਿਆ ਅਤੇ ਸਹੀ ਹੈ ਦਵਾਈ ਨਾਲ ਵੀ। ਮੈਂ ਪਹਿਲੇ ਬਹੁਤ ਬੁਰੀ ਹਾਲਤ ਸੀਗੀ, ਦੋ ਤੋਂ ਢਾਈ ਗ੍ਰਾਮ ਚਿੱਟਾ ਇੱਕ ਦਿਨ ਦਾ ਲੈਂਦਾ ਸੀਗਾ ਮੈਂ ਅਤੇ ਫਿਰ ਸਮੋਕਿੰਗ ਵਗੈਰਾ ਵੀ ਕਰਦਾ ਸੀਗਾ।
ਮਤਲਬ ਪੂਰੀ ਤਰੀਕੇ ਨਾਲ ਨਸ਼ੇ ਦੇ ਵਿੱਚ ਵੜੇ ਪਏ ਸੀ।
ਪੂਰਾ ਫੁੱਲ, ਅਤੇ ਮੈਨੂੰ ਕੋਈ ਸੁਰਤ ਨਹੀਂ ਰਹਿੰਦੀ ਸੀ ਵੀ ਨਾ ਮਾਂ ਦਾ ਫਿਕਰ, ਨਾ ਪਿਓ ਦਾ, ਨਾ ਭੈਣ ਦਾ, ਕਿਸੇ ਦਾ ਨਹੀਂ ਕੋਈ ਫਿਕਰ ਸੀਗਾ ਮੈਨੂੰ ਵੀ। ਬਹੁਤ ਬੁਰੀ ਹਾਲਤ ਸੀਗੀ ਵੀ ਹੁਣ ਜਿੱਦੇ ਦੀ ਮੈਡੀਸਨ ਚੱਲੀ ਆ, ਦਸ ਦਿਨ ਹੋ ਗਏ, ਬਿਲਕੁਲ ਸਹੀ ਆ, ਬੈਟਰ ਫੀਲ ਕਰ ਰਿਹਾ ਗਾ ਮੈਂ। ਅਤੇ ਨਹੀਂ ਪਹਿਲਾਂ ਮੈਨੂੰ ਤੋੜ ਲੱਗਦੀ ਸੀ, ਮੈਂ ਘਰੋਂ ਭੱਜਦਾ ਸੀ। ਹੋਰ ਵੀ ਦਵਾਈਆਂ ਪਹਿਲਾਂ ਇਹਨਾਂ ਨੇ ਟਰਾਈ ਕੀਤੀਆਂ, ਪਰ ਉੱਥੋਂ ਕੋਈ ਫਰਕ ਨਹੀਂ ਪਿਆ। ਹਾਂ, ਇਹ ਮੈਡੀਸਨ ਦੇ ਨਾਲ ਮੈਨੂੰ ਫਰਕ ਆ।
ਤੁਹਾਨੂੰ ਕਿੱਦਾਂ ਲੱਗਾ? ਤੁਹਾਨੂੰ ਤੁਸੀਂ ਮੈਂਟਲੀ ਕਿੱਦਾਂ ਪ੍ਰਪੇਅਰ ਹੋਏ ਕਿ ਨਹੀਂ, ਮੈਨੂੰ ਹੁਣ ਛੱਡਣਾ ਚਾਹੀਦਾ ਨਸ਼ਾ?
ਮੈਨੂੰ ਘਰ ਦੇ ਥੋੜ੍ਹੇ ਜਿਹੇ ਹਾਲਾਤ ਦੇਖੇ, ਮੈਂ ਮੰਮਾ ਰੋਂਦੇ ਦੇਖੇ ਨਾ, ਤਾਂ ਮੇਰੇ ਤੋਂ ਮੈਂ ਕਿਹਾ ਨਹੀਂ ਯਾਰ, ਚੱਲ ਬਹੁਤ ਹੋ ਗਿਆ, ਹੁਣ ਐਂਡ ਕਰ ਦੇ। ਕਿਉਂ ਰੋਜ਼ ਦਾ ਮੇਰਾ ਖਰਚਾ ਸੀਗਾ ਪੰਜ ਤੋਂ ਛੇ ਹਜ਼ਾਰ ਰੁਪਇਆ ਇੱਕ ਦਿਨ ਦਾ ਖਰਚਾ ਸੀ ਮੇਰਾ ਰੋਜ਼ ਦਾ, ਵੀ ਇੰਨਾ ਖਰਚਾ ਕਰਕੇ ਤੂੰ ਜਾਏਗਾ ਕਿੱਥੇ? ਕਿਉਂ ਮਿਡਲ ਕਲਾਸ ਫੈਮਿਲੀ 'ਚੋਂ ਆ ਮੈਂ, ਬਹੁਤ ਜ਼ਿਆਦਾ ਮਿਡਲ ਕਲਾਸ 'ਚੋਂ। ਅਤੇ ਮੈਂ ਕਿਹਾ ਨਹੀਂ ਯਾਰ, ਛੱਡ ਤੂੰ, ਹੁਣ ਬਹੁਤ ਹੋ ਗਿਆ, ਐਂਡ ਆ। ਇਸ ਲਈ ਮੈਂ ਹੁਣ
ਤੇ ਇੱਕ ਦਿਨ ਦਾ ਪੰਜ ਹਜ਼ਾਰ ਦਾ ਖਰਚਾ ਸੀ ਤੇ ਉਹ ਤੋਂ ਘੱਟ ਦੇ ਵਿੱਚ ਦਵਾਈ ਜਿਹੜੀ ਮਿਲ ਕੇ ਤੁਹਾਨੂੰ ਨਸ਼ਾ ਛੱਡਦੇ ਦਿਖੇ ਤੁਸੀਂ, ਹਨਾ?
ਹਾਂਜੀ ਹਾਂਜੀ, ਬਹੁਤ ਬਹੁਤ ਖੁਸ਼ੀ ਹੋਈ ਵੀ ਹਾਂ ਚਲੋ ਡਾਕਟਰ ਸਾਹਿਬ ਦਾ ਵੀ ਧੰਨਵਾਦ ਬਹੁਤ ਬਹੁਤ ਦਿਲੋਂ ਕਰਦੇ ਆਂਗੇ, ਕਿਉਂ ਇਹਨਾਂ ਨੇ ਬਹੁਤ ਰੂਹਾਂ ਅੱਗੇ ਬਚਾਉਣੀਆਂ ਨੇ, ਮੈਨੂੰ ਤਾਂ ਬਚਾਇਆ ਹੀ ਬਚਾਇਆ।
ਤੁਹਾਡਾ ਧੰਨਵਾਦ ਕਰਦੇ ਪਏ ਨੇ ਤੇ ਅਹ, ਮਤਲਬ ਮੈਨੂੰ ਖੁਦ ਨੂੰ ਅਹ, ਰੋਂਦੀ ਮਾਂ, ਮੈਨੂੰ ਲੱਗਦਾ ਕਿ ਇਹ ਉਹ ਅਥਰੂ ਨਹੀਂ ਹੋਣੇ ਵੀ ਨਸ਼ਾ ਕਰਦਾ ਪੁੱਤ, ਇਹ ਅਥਰੂ ਨੇ ਵੀ ਮਨ- ਪੁੱਤ ਨਸ਼ਾ ਛੱਡਦਾ ਪਿਆ ਆ। ਏਦਾਂ ਦੇ ਲੋਕਾਂ ਦੀਆਂ ਜਦੋਂ ਦੁਆਵਾਂ ਮਿਲਦੀਆਂ ਨੇ, ਖੁਸ਼ੀ ਹੁੰਦੀ ਹੈ।
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ। ਇਹ ਤਾਂ ਕੁਛ ਨਹੀਂ ਜੀ, ਤੁਸੀਂ ਇਹ ਲਗਾ ਲਓ ਕਿ ਬਹੁਤ ਸਾਰੇ ਪਰਿਵਾਰ ਇੱਦਾਂ ਦੇ ਨੇ ਕਿ ਜਿਨ੍ਹਾਂ ਨੇ ਪੈਸਾ, ਜ਼ਮੀਨਾਂ, ਘਰ ਵੇਚਤੇ, ਠੀਕ ਹੈ ਜੀ, ਉਸ ਤੋਂ ਬਾਅਦ ਮਤਲਬ ਉਹਨਾਂ ਦਾ ਨਸ਼ਾ ਛੁੱਟਿਆ ਉਸ ਟਾਈਮ 'ਤੇ ਜਾ ਕੇ ਜਦੋਂ ਸਭ ਕੁਝ ਖਤਮ ਹੋ ਗਿਆ। ਉੱਥੇ ਜਾ ਕੇ ਕਈ ਵਾਰ ਅਸੀਂ ਵੀ ਇਮੋਸ਼ਨਲ ਹੋ ਜਾਂਦੇ ਜੀ। ਸਾਨੂੰ ਹੁੰਦਾ ਵੀ ਯਾਰ ਜੇ ਸ਼ਾਇਦ ਅਸੀਂ ਇਹਨਾਂ ਨੂੰ ਪਹਿਲਾਂ ਮਿਲੇ ਹੁੰਦੇ ਜਾਂ ਪਹਿਲਾਂ ਗੱਲਬਾਤ ਹੋਈ ਹੁੰਦੀ ਤਾਂ ਬਹੁਤ ਚੀਜ਼ਾਂ ਬਚ ਜਾਂਦੀਆਂ, ਠੀਕ ਹੈ ਜੀ। ਤਾਂ ਬਹੁਤ ਇੱਦਾਂ ਦੀਆਂ ਫੈਮਲੀਆਂ ਮਿਲਦੀਆਂ ਨੇਗੀਆਂ, ਮਤਲਬ ਸਟੋਰੀਆਂ ਇਹੋ ਜਿਹੀਆਂ ਨੇਗੀਆਂ ਜੀ, ਮਤਲਬ ਰੋਣਾ ਆਉਂਦਾ ਹੈਗਾ, ਠੀਕ ਹੈ ਜੀ। ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਕੋਈ ਨਸ਼ਾ ਛੱਡਦਾ, ਕਿਉਂਕਿ ਇੱਕ ਕਿਤੇ ਨਾ ਕਿਤੇ ਦੁਆਵਾਂ ਵਾਲਾ ਵੀ ਕੰਮ ਹੈ ਜੀ।
ਬੇਬੇ, ਤੁਸੀਂ ਕਹਿਣਾ ਚਾਹੋਗੇ ਲੋਕਾਂ ਨੂੰ ਕਿ ਭਾਈ ਜਿਨ੍ਹਾਂ ਦਾ ਜਵਾਕ ਨਸ਼ਾ ਕਰਦਾ ਆ, ਉਹ ਇੱਥੇ ਲੈ ਕੇ ਜ਼ਰੂਰ ਪਹੁੰਚਣ?
ਜੀ, ਚਾਰ ਪੰਜ ਘਰਾਂ ਨੂੰ ਹੋਰ ਵੀ ਦੱਸੇ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਨੇ। ਮੈਂ ਕੱਲ ਵੀ ਦੱਸਿਆ ਕਿਸੇ ਨੂੰ, ਉਹ ਕਹਿੰਦੇ ਮੈਨੂੰ ਸਾਨੂੰ ਪੈਸੇ ਇਕੱਠੇ ਕਰ ਲੈਂਦੇ, ਕਿਉਂ ਗਰੀਬ ਫੈਮਿਲੀ ਆ, ਦਿਹਾੜੀ ਦੱਪਾ ਕਰਨ ਵਾਲੇ, ਪੈਸੇ ਕਿਹੜਾ ਇੱਕ ਲੱਖ ਇਕੱਠੇ ਹੁੰਦੇ ਨੇ। ਕਿਉਂ ਮੈਨੂੰ ਪਤਾ ਜਦੋਂ ਮੈਂ ਪਹਿਲੇ ਦਿਨ ਪੈਸੇ ਮੈਂ ਲੋਕਾਂ ਤੋਂ ਮੰਗ ਮੰਗ ਕੇ ਲੈ ਕੇ ਆਈ ਵੀ ਮੇਰੇ ਬੱਚੇ ਦੀ ਜਾਨ ਬਚਾ ਲਓ। ਤਿੰਨ ਸਾਲ ਬਾਅਦ ਤਾਂ ਮੈਂ ਆਪਣਾ ਬੱਚਾ ਦੇਖਿਆ ਸੀ, ਪਰ ਉਹ ਮਾਂ ਦੇ ਕੀ ਬੀਤਦੀ ਹੋਊਗੀ ਜਿਹੜੇ ਬੱਚਾ ਨਸ਼ੇ ਦੇ ਵਿੱਚ ਕੋਈ ਸੁੱਧ ਬੁੱਧ ਨਹੀਂ ਹੁੰਦੀ, ਕੋਈ ਨਹਾਉਣ ਦਾ ਨਹੀਂ, ਕੋਈ ਖਾਣ ਦਾ ਨਹੀਂ।
ਪਰ ਮੈਂ ਹੁਣ ਵੀ ਮੈਂ ਬਹੁਤ ਕੋਸ਼ਿਸ਼ ਕਰੂੰਗੀ ਵੀ ਮੈਂ ਹੋਰ ਵੀ ਲੋਕਾਂ ਨੂੰ ਲੈ ਕੇ ਆਉਂਗੀ ਵੀ ਨਸ਼ਾ ਇੱਥੇ ਸਾਨੂੰ ਵਧੀਆ ਲੱਗਿਆ ਇੱਥੇ। ਅਸੀਂ ਇਹਦਾ ਡਾਕਟਰ ਸਾਹਿਬ ਦਾ ਵੀ ਧੰਨਵਾਦ ਕਰਦੇ ਆ ਵੀ ਜਿਹਨੇ ਮੇਰਾ ਮੇਰੀ ਸੁਣੀ, ਬੇਨਤੀ ਨੂੰ ਸੁਣਿਆ ਤੇ
ਬਸ ਹੁਣ ਰੋਣ ਦਾ ਟਾਈਮ ਗਿਆ। ਹੁਣ ਪੁੱਤ ਜਦੋਂ ਨਸ਼ਾ ਪੂਰੀ ਤਰੀਕੇ ਨਾਲ ਛੱਡ ਦੂਗਾ, ਫਿਰ ਤੁਹਾਨੂੰ ਬੜੀਆਂ ਖੁਸ਼ੀਆਂ ਦੇਵੇਗਾ। ਸੋ ਇਹ ਲੋਕ ਨੇ, ਉਹ ਫੈਮਲੀਜ਼ ਨੇ ਜਿਨ੍ਹਾਂ ਨੂੰ ਦਿਖਾਉਣਾ ਬ- ਬੇਹੱਦ ਜ਼ਰੂਰੀ ਸੀ। ਭਾਈ, ਜਿਨ੍ਹਾਂ ਦੇ ਪੁੱਤ ਨਸ਼ੇ ਕਰਦੇ ਨੇ ਨਾ, ਘਰਾਂ ਦੇ ਵਿੱਚ ਬਹਿ ਕੇ ਨਾ ਰਵੋ। ਆਂਢ ਗੁਆਂਢ ਨੂੰ ਦੱਸ ਕੇ ਰੋਣ ਦਾ ਕੋਈ ਫਾਇਦਾ ਨਹੀਂ। ਜੇ ਰੋਣਾ ਏ ਤੇ ਇੱਥੇ ਆ ਕੇ ਦਿਲ ਖੋਲ ਕੇ ਰੋਵੋ ਤੇ ਦਵਾਈ ਨਾਲ ਲੈ ਕੇ ਜਾਵੋ, ਤਾਂ ਕਿ ਤੁਹਾਡਾ ਫਾਇਦਾ ਹੋ ਸਕੇ, ਤੁਹਾਡੇ ਬੱਚੇ ਦਾ ਫਾਇਦਾ ਹੋ ਸਕੇ, ਤੁਹਾਡੇ ਘਰ ਦਾ ਫਾਇਦਾ ਹੋ ਸਕੇ। ਸੋ ਇਸ ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰਿਓ।